ਔਰ ਸਭ ਕੁਝ ਲੈ ਸਕਦੇ ਆ ਦੁਨੀਆ 'ਚ ਮਾਂ ਬਾਪ ਨਹੀਂ ਲੱਗਦਾ ਜੀ ਇਹਦੀ ਦੁਆਰਾ ਮਿਲਦੇ ਆ ਇਹ ਜਦੋਂ ਫੋਟੋਆਂ ਚਲੇ ਗਏ ਨਾ ਉਦੋਂ ਇਹਦੇ ਤੇ ਹਾਰ-ਪਾ ਆ ਕੇ ਰੋਂਗੇ ਆ ਫੇਰ ਕੀ ਫਾਇਦਾ ਜੀ ਫੇਰ ਮੁੜ ਕੇ ਵੱਡੇ ਕਰ-ਕਰ ਵਖਾਉਂਦੇ ਆ ਫੇਰ ਕਹਿੰਦੇ ਲਓ ਜੀ ਗੁਲਾਬ ਜਾਮਣਾ ਬਣਾਤੀਆਂ ਲਓ ਜੀ ਜਲੇਬੀਆਂ ਬਣਾਤੀਆਂ ਲਓ ਜੀ ਲੰਗਰ ਫੇਰ ਫੇਰ ਕਾਂ ਵੀ ਲੱਭਦੇ ਆ ਫੇਰ ਗਾਂ ਵੀ ਲੱਭਦੇ ਆ ਕੁੱਤਾ ਵੀ ਲੱਭਦੇ ਆ ਵੀ ਉਹਨੂੰ ਉਹਦੇ ਰੂਪ ਚ ਆਊਗਾ ਹਾਂ ਸਹੀ ਹੈ ਆਪ ਕਿੰਨੀ ਸੋਹਣੀ ਗੱਲ ਓੜਾ ਸਾਹਨੇ ਉਹ ਕਹਿੰਦੇ ਮੁੜ ਕੇ ਕਾਂ ਵੀ ਲੱਭਦੇ ਆ ਮੁੜ ਕੇ ਗਾਂ ਵੀ ਲੱਭਦੇ ਆ ਵੀ ਗਾਂ ਨੂੰ ਵੀ ਦੇ ਦਿਓ ਪੇੜਾ ਤੇ ਅੱਜ ਮਾਂ ਨਹੀਂ ਸੰਭਾਲੀ ਜਾਂਦੀ ਸਹੀ ਗੱਲ ਹੈ ਜੀ ਸਾਡੇ ਕੋ ਦੋ ਫੈਕਟਰੀਆਂ ਲੁਧਿਆਣੇ ਵਰਗੇ ਸ਼ਹਿਰ ਚ ਸਾਡੇ ਸ਼ਹਿਰ ਦੇ ਬਜ਼ੁਰਗ ਆ ਇਹ ਅੱਛਾ ਇਹਨਾਂ ਦੇ ਸਾਰੇ ਭਰਾ ਚਲੇ ਗਏ ਇਕੱਲੇ ਰਹਿ ਗਏ ਊੜੀ ਵੀ ਆਉਂਦੀ ਐ ਮੁੰਡੇ ਵੀ ਆਉਂਦੇ ਐ ਇਹਨਾਂ ਨੂੰ ਪਿੱਛੇ ਜੇ ਉਹਨਾਂ ਨੇ ਕਾਰ ਚ ਪਾ ਕੇ ਲਗਾਇਆ ਕਾਰ ਦੀ ਡਿੱਗੀ ਚ ਪਾ ਕੇ ਲਗਾਇਆ ਇਹਨਾਂ ਨੂੰ ਲੱਗੇ ਅਗਲੇ ਦਿਨ ਫੇਰ ਉੱਥੇ ਜਾ ਕੇ ਘੜਦਾ ਤੇ ਫੇਰ ਫੇਰ ਇੱਥੇ ਛੱਡ ਗਏ ਫੈਕਟਰੀਆਂ ਵਾਲੇ ਦੇ ਬਜ਼ੁਰਗ ਹਾਂਜੀ ਦੋ ਦੋ ਬੈਕਟਰੀਆਂ ਤਿੰਨ ਕੋਠੀਆਂ ਜਿਹੜੇ ਅੰਦਰ ਬੈਠੇ ਤੁਹਾਡੇ ਕੋਲੇ ਹਾਂਜੀ ਅੰਦਰ ਬੈਠੇ ਹੋਰ ਅੱਬਾ ਸਾਹਿਬ ਜੀ ਇਥੋਂ ਦੀਆਂ ਕਹਾਣੀਆਂ ਤੁਸੀਂ ਸੁਣੋ ਨਾ ਜੀ ਤੇ ਤੁਸੀਂ ਖੜ ਨਹੀਂ ਸਕਣਾ ਇੱਥੇ ਅੱਛਾ ਹਾਂ ਇਹੋ ਜਿਹੀ ਇਹੋ ਜਿਹੀ ਆਉਂਦੇ ਪਰ ਅਸੀਂ ਹਰ ਇੱਕ ਨੂੰ ਹੱਥ ਪੈਰ ਬੰਨ ਕੇ ਇਹਨੇ ਭਰਾਵਾ ਇਹਨੂੰ ਲੈ ਜਾ ਇਹਨਾਂ ਨੇ ਤੈਨੂੰ ਸਾਰੀ ਉਮਰ ਪਾਲਿਆ ਕਰ ਲਾ ਜੇ ਕੋਈ ਮਾਰਿਆ ਮਗਰੋਂ ਵੀ ਤਾਂ ਨਹੀਂ ਮੈਂ ਤੁਹਾਨੂੰ ਇਹ ਪੁੱਛਦਾ ਜਿਵੇਂ ਆ ਤੁਸੀਂ ਬੜੀ ਜੀਬ ਗੱਲ ਦੱਸੀ ਆ ਵੀ ਫੈਕਟਰੀਆਂ ਵਾਲਿਆਂ ਦੇ ਕੋਠੀਆਂ ਚਾਰ ਚਾਰ ਪੰਜ ਪੰਜ ਕੋਠੀਆਂ ਵਾਲੇ ਦੇ ਬਜ਼ੁਰਗ ਉਹ ਕੀ ਕਹਿ ਕੇ ਛੱਡ ਕੇ ਜਾਂਦੇ ਫਿਰ ਕੰਜਰਾਂ ਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਉਹ ਕਹਿੰਦੇ ਸਾਨੂੰ ਵੀ ਮੁਸ਼ਕਲ ਆਉਂਦਾ ਜੀ ਸਰਪੰਚ ਸਾਹਿਬ ਇਹ ਤਾਂ ਕੁਝ ਵੀ ਨਹੀਂ ਇਹ ਤਾਂ 12 12 ਪਰਿਵਾਰ ਤਾਂ ਅਸੀਂ ਇਹੋ ਜਿਹੀ ਬੰਦੇ ਅਸੀਂ ਵਾਪਸ ਭੇਜ ਚੁੱਕੇ ਹਾਂ ਜਿਹੜੇ ਘਰਾਂ 'ਚ ਵਾਪਸ ਜਾ ਕੇ ਉਹਨਾਂ ਦੀ ਪੁੱਛਗਿਰ ਸ਼ੁਰੂ ਹੋ ਗਈ ਆ ਤੁਹਾਡੇ ਕੋਲ ਆਉਣ ਤੋਂ ਬਾਅਦ ਹਾਂਜੀ ਅੱਛਾ ਜੀ ਜਿਹੜੇ ਬਿਲਕੁਲ ਸਮਝਾ ਦੇ ਜਾ ਕੇ ਜਾ ਉਹਨਾਂ ਨੂੰ ਦੱਸ ਕੇ ਵੀ ਭਈ ਆ ਹਾਲ ਨਾ ਕਰੋ ਮਗਰੋਂ 2-2 4-4 ਲੱਖ ਭੋਗਾਂ ਤੇ ਲਾਉਂਗੇ ਹਾਂ ਅੱਜ 10 ਵੀ ਹਜ਼ਾਰ ਇਹਨਾਂ ਤੇ ਲਾ ਲਓ ਇੱਥੇ ਖੜ ਜਾ ਮੋਸ਼ਕ ਮਾਨ ਮਾਨ ਕੁੱਤੇ ਵਰਗਾ ਮਾਰਦਾ ਤਾਂ ਗਾਂ ਤੁਰ ਹੀਉਣੀ ਕੀ ਚਾਹੀਦਾ ਅੱਛਾ ਜੀ ਇਹ ਤੇ ਮੋਸ਼ਕ ਮਾਰਦਾ ਅੱਛਾ ਰੋਟੀ ਚਾਹੀਦੀ ਤੈਨੂੰ ਟਾਈਮ ਵੇਲਾ ਕਿੰਨਾ ਕੰਮ ਹੋਇਆ ਤੇ 11 ਵਜੇ ਦਾ ਟਾਈਮ ਤੂੰ ਵੇਖ ਮੂੰਹ ਲਾਏ ਦੁੱਧ ਦਾ ਕੱਪ ਤੈਨੂੰ ਤਾਂ ਭੁੱਖ ਲੱਗਣੀ ਨਹੀਂ ਮੇਰੇ ਪਾਪੇ ਹੁਣ ਮਾਰਨੀ ਹੁਣ ਘੁੱਟ ਪੀਣ ਲੱਗੀ ਮੈਂ ਦੁੱਧ ਗਰਮ ਕਰਕੇ ਕਿੱਡੀ ਕਵੱਡੀ ਗੱਲ ਹੈ ਜਦ ਮੈਂ ਪੀਣ ਲੱਗ ਪੀ ਕਿਵੇਂ ਬੋਲਦੀ ਏ ਚਾਵੜ ਚਾਵੜ ਖਵਾਓ ਇਹਨੂੰ ਰੋਟੀਆਂ ਹਾਂ ਹੁਣ ਬੋਤਲ ਹੁੰਦੇ ਦਾ ਰਾਜ ਹੋ ਗਿਆ ਅੰਨੇ ਬੋਨਾ ਵੀ ਨਾ ਭੁੱਖੀ ਵੀ ਮਰ ਜਾਂਦੇ ਤੇਰੇ ਆਹ ਭੁੱਖੀ ਵੀ ਮਰ ਜਾਂ ਤੂੰ ਮੇਰਾ ਤਾਂ ਘੁੱਟ ਦੁੱਧ ਪੀਤਾ ਵੀ ਚੱਬਦਾ ਹੈ ਕਿਉਂ ਬੇਨਾ ਮੈਨੂੰ ਹੋਰ ਕੀ ਹੋਵੇ ਬੈਠੀ ਮੌਂ ਨਾ ਰਹਿੰਦੀ ਖਾ ਕੇ ਇੱਕ ਟਾਈਮ ਖਾ ਕੇ ਰੋਟੀ ਹਾਜਮ ਨਹੀਂ ਹੁੰਦੀ ਕਿ ਬੈਠਾਂ ਦੇ ਤੇ ਤੂੰ ਤਨ ਤਨ ਟਾਈਮ ਪਤਾ ਨਹੀਂ ਕਿੱਥੇ ਪਾਉਣੀ ਆ ਤੂੰ ਜਾ ਕੁੜੀ ਕੋਲੇ ਉੱਜੜ ਜਾ ਅੱਛਾ ਹੁਣ ਮੈਂ ਕੁੜੀ ਕੋਲੇ ਉੱਜੜ ਜਾ ਹਾਂ ਮੈਂ ਤਾਂ ਤੇਰਾ ਕਰਾਂ ਤੂੰ ਮਹੜਾਕੇ ਕੋਲ ਟਕੂੜੀ ਕੋਲ ਜਾ ਕੇ ਬਜਾ ਲੈ ਦੇ ਪੈਸੇ ਜਾ ਵਾਰਤੀ ਐ ਅੱਛਾ ਮੈਂ ਕਿੱਥੋਂ ਪੈਸੇ ਦੇ ਦਾਂ ਮੇਰੀ ਮਸ਼ੀਨ ਲੱਗੀ ਐ ਦਿਨੀ ਤੈਨੂੰ ਕਹਿਣ ਕਿ ਧਾਵੇਂ ਮੈਂ ਤੇਰੇ ਪਤੀ ਦਾ ਸਾਰੀ ਆਧਾਰ ਕਾਰਡ ਪਿਆ ਆਧਾਰ ਕਾਰਡ ਪਿਆ ਤੇ ਚੱਕ ਆਦੀ ਮਾਂ ਤੇ ਚੜਦੇ ਫਰੀ ਵਾਲੀ ਤੇ ਮੈਂ ਮੈਂ ਕਹਿੰਨੀ ਇੱਥੇ ਆਣ ਕੇ ਨਾ ਵੜਾ ਤੇਰੀ ਧੀ ਵੀ ਤੇ ਜਾਂ ਤੂੰ ਵੀ ਡੰਡੀ ਲੱਗ ਤੀ ਕੋਲੇ ਕੀ ਦੱਸਾਂ ਤਾਂ 11 ਵਜੇ ਕੋਕੀ ਦਾ ਨਾਂ ਹੀ ਨਹੀਂ ਲੈਂਦਾ ਕਿ ਧੁੱਫੀ ਮਰ ਗਈ ਆ ਵੇਲਾ ਸੁਣ ਲੈ ਕਰਤੂਤਾ ਆਣੀਆਂ ਕੀ ਗੱਲ ਹੋ ਗਈ ਭੈਣੇ ਆਏ ਨਾ ਨਹੀਂ ਗੱਲ ਭੈਣੇ ਕੀ ਹੋਣੀ ਆ ਐਡੇ ਥੋੜੇ ਅਰਗੇ ਕੋਰੇ ਵੀ ਨਹੀਂ 10 ਮਿੰਟ ਬੈਠਾ ਜਾਂਦਾ ਸਾਰੀ ਦਿਹਾੜੀ ਇਹ ਬੁੜੀ ਕੰਮ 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 ਸਾਰੀ ਦਿਹਾੜੀ ਆਸੇ ਆਪਾਂ ਕਰਕੇ ਹੋਣਾ ਟੀਆਂ ਹੁਣ ਆਖੇ ਲੰਗਰ ਲਾ ਕੇ ਦੇ ਮੈਨੂੰ 2 ਮਿੰਟ ਬਹਿਣ ਵੀ ਨਹੀਂ ਦਿੰਦੀ ਨਾ ਮਰਦੀ ਨਾ ਮਗਰੋਂ ਲੈਂਦੀ ਮੇਰੇ ਇਹ ਆਪੇ ਨਹੀਂ ਆਏ ਨਾ ਕਿਆ ਕਰ ਜੀ ਦੇ ਮਾਪੇ ਹੁੰਦੇ ਨਹੀਂ ਹਨਾ ਉਹਨਾਂ ਨੂੰ ਪੁੱਛ ਕੇ ਦੇਖ ਚਲ ਕੋਈ ਨਹੀਂ ਮੈਂ ਬਾਤ ਚਾਹੂੰਗੀ ਚੰਗਾ ਨਹੀਂ ਆ ਜਾ ਬਹਿ ਜਾ ਸੁਣਾ ਤ ਕੋਈ ਗੱਲ ਵਾ ਤੂੰ ਇਹਨੇ ਤਾਂ ਹੀ ਕੋ ਚੱਲੀ ਜਾਣਾ ਮੈਂ ਆਈ ਤਾਂ ਆਈ ਸੀ ਵੀ ਚੱਲ ਦੋ ਆ ਜਾ ਤ ਬਹਿ ਜਾ ਬਈ 10 ਮਿੰਟ ਚਲ ਕੋਈ ਨਹੀਂ ਹੁਣ ਤੁਸੀਂ ਇਹ ਤਾਂ ਨਹੀਂ ਇਹ ਤਾਂ ਗਾਹੇ 24 ਘੰਟੇ ਇਹਨੇ ਨਹੀਂ ਮੈਨੂੰ ਅਸਗਵੰਡ ਨਾਮ ਨਹੀਂ ਮਿਲਣ ਵਰਤਨ ਦੇਣਾ ਕੋਈ ਨਹੀਂ ਫੇਰ ਆਂਦੀ ਤੇਰਾ ਮੈਂ ਬਣਾ ਕੇ ਬਾਹਰ ਜਾ ਜਾ ਮਾਰ ਮਾਰ ਤੂੰ ਨਹੀਂ ਮਾਰਦੀ ਗੇੜਾ ਕੱਢ ਕੇ ਆ ਜੇਂਗੀ ਜਾ ਜਾ ਜੇ ਦਾ ਤੁਰਨਾ ਬੰਦਿਆਂ ਨੂੰ ਤੂੰ ਜਵਾਬ ਦੇਈ ਜਾਂਦੇ ਆ ਨਹੀਂ ਤਾਂ ਨਾਸੇ ਵੀ ਅਸੀਂ ਤਾਂ ਕਹਿ ਦਿੰਦੇ ਆ ਵੀ ਲਵਾ ਦਿਓ ਖਵਾਰਾਂ ਚ ਹੋਰ ਕਿਉਂ ਉਹ ਕਹਿੰਦੇ ਉਹਨਾਂ ਇੰਨੀ ਗੱਲ ਦਸੀ ਹੈ ਉਹ ਕਹਿੰਦਾ ਅਸੀਂ ਤਾਂ ਰੋਂਦੀ ਜਾਂਦੀ ਸੀ ਜਾਂਦਾ ਅੱਛਾ ਰੋਂਦੀ ਜਾਂਦੀ ਰੋਕੀ ਅਖੇ ਸਾਨੂੰ ਤਾਂ ਆਦਾ ਵੇਖਿਆ ਕੁਦਰਤੀ ਬਾਹਰ ਖੜਿਆ ਆਸ਼ਰਮ ਦੇ ਅਸੀਂ ਤੇ ਇਹਨਾਂ ਉੱਚੀ ਉੱਚੀ ਰੋਂਦੀ ਜਾਂਦੇ ਤੇ ਜੇ ਮਰ ਮੁਰ ਜਾਂਦੀ ਤੇ ਮੂੰਹ ਕਿਵੇਂ ਮੁਖਾਂਦੇ ਲੋਕਾਂ ਨੂੰ ਤੁਸੀਂ ਓਏ ਨਹੀਂ ਮੈਂ ਨਾ ਮੂੰਹ ਦਿਖਾਉ ਜੋਗਾ ਨਹੀਂ ਰਹਿਣਾ ਤੇ ਕੁੜੀਆਂ ਉਂਜਲੂਸ ਕੱਢ ਦੇਣਗੀਆਂ ਯਾਰ ਮੈਨੂੰ ਐਦਾਂ ਸੋਚ ਚੱਲਣਾ ਨਾਲ ਇਹ ਤਾਂ ਜਾਣਦਾ ਮੈਂ ਚੱਲਦਾ ਤੁਹਾਡੇ ਨਾਲ ਨਹੀਂ ਜੀ ਸਰਪੰਚ ਸਾਹਿਬ ਚੱਲਾਂਗੇ ਚੱਲ ਰੱਖ ਕੁੜੀ ਆ ਫਿਰ ਹੋਰ ਸਾਬਾ ਖੜਾ ਕਰਾਂਗੇ ਜਾਨ ਨੂੰ ਸਰਪੰਚ ਸਾਹਿਬ ਚੱਲਦੇ ਆ ਜੇ ਕੋਈ ਰੱਖ ਛੇਤੀ ਮਰ ਜਾ ਰੱਖ ਦੇ ਇੱਥੇ ਹੋਰ ਇਸ ਸਾਬਾ ਖੜਾ ਕਰਤਾ ਤੁਸੀਂ ਕੰਜਰ ਦਾ ਮਾਂ ਤਾਂ ਸਾਂਭ ਲੋਗਾ ਸਰਪੰਚ ਸਾਹਿਬ ਚਲੋ ਪਤਾ ਨਹੀਂ ਸੀ ਗਿਆ ਇਹਨਾਂ ਨੂੰ ਨਿੱਕੇ ਨਿੱਕੇ ਹੁੰਦਾ ਤਾਂ ਥੋੜਾ ਪਿਓ ਮਰ ਗਿਆ ਕਿਵੇਂ ਸਾਂਭਿਆ ਤੁਹਾਨੂੰ ਕਿਵੇਂ ਪਾਲਿਆ ਹੁਣ ਨਹੀਂ ਤਾਂ ਠੀਕ ਹੈ ਸਰਪੰਚ ਸਾਹਿਬ ਪਤਾ ਨਹੀਂ ਸੀ ਗਿਆ ਜੀ ਕੋਈ ਗੱਲ ਦਾ ਆਓ ਹੁਣ ਵੇਣੇ ਕੀ ਨਿਬੜਦਾ ਉੱਥੇ ਜਾ ਕੇ ਮਾਂ ਪਿਓ ਨੇ ਐ ਸੋਚਿਆ ਹੁੰਦਾ ਵੀ ਸਾਨੂੰ ਗਿਰਦਾ Ashram ਭੇਜ ਦੇਣਗੇ ਯਾਰ ਲੜਾਈ 100 ਵਾਰੀ ਹੁੰਦੀ ਹੈ ਘਰੇ ਕਦੇ ਕਦੋਂ ਨਹੀਂ ਹੁੰਦੀ ਕਿ ਮੈਨੂੰ ਦੱਸ ਦਵਾਈ ਦਊਰੀ ਮਿਲ ਜਾਂਦੀ ਹੈ ਨਾ ਕਾਲ ਇਹਨਾਂ ਨੂੰ ਚ ਕੀਤੀ ਸੀ ਦਵਾਈ ਦਾਰੂ ਮਿਲ ਜਾਂਦੀ ਹੈ ਨਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਕਰੋੜਾ ਜੀ ਆਪਣੇ ਕੌਣ ਹੈ ਜੀ ਹਾਂ ਜੀ ਮੈਂ ਤੁਸੀਂ ਮੈਂ ਸਰਪੰਚਾਂ ਜੀ ਫੋਨ ਕੀਤਾ ਸੀ ਤੁਹਾਡਾ ਮਾਤਾ ਮਰਜੀਤ ਗੌਰਾਸ ਸਤਿ ਸ੍ਰੀ ਅਕਾਲ ਜੀ ਜੀ ਇਹਨਾਂ ਦੇ ਮਾਤਾ ਜੀ ਹੈ ਮੈਂ ਹੀ ਫੋਨ ਕੀਤਾ ਸੀ ਫੈਨਿੰਗ ਕਿੱਧਰ ਗਏ ਮਾਤਾ ਜੀ ਹੈਗੇ ਉਹ ਬੈਠੋ ਆਜੋ ਕੋਈ ਨਹੀਂ ਮਿਲਾਉਣੇ ਤੁਹਾਨੂੰ ਬਸ ਮਿਲਾ ਦਿਓ ਲੈ ਕੇ ਜਾਣਾ ਮੈਂ ਹੋਰ ਕੰਮ ਥੰਦੇ ਕਈ ਆ ਥਾਣੇ ਥੋਣੇ ਕਈ ਕੰਮ ਕਰਾਉਣ ਵਾਲੀ ਉਹਨਾਂ ਦਾ ਕੋਈ ਪਰਿਵਾਰ ਦਾ ਵੀ ਆਇਆ ਜੁਈ ਆ ਦੇਖੋ ਆ ਆ ਬੇਟਾ ਉਹਨਾਂ ਦਾ ਨੋਂ ਰਾਨੀ ਜੜੀ ਨੇ ਕੱਢਿਆ ਉਹ ਪਰਿਵਾਰ ਨੂੰ ਲਈ ਆਜੋ ਬਹੁਤ ਔਖੇ ਜੀ ਇਹ ਤਾਂ ਵਿਚਾਰੇ ਉਹ ਸਾਨੂੰ ਤਾਂ ਇਹ ਆ ਵੀ ਸਮਝ ਨਹੀਂ ਆ ਰਹੀ ਵੀ ਅਸੀਂ ਉਹਨਾਂ ਨੂੰ ਕਿਵੇਂ ਸੰਭਾਲੀਏ ਉਹ ਤਾਂ ਉਹ ਤੁਸੀਂ ਦੇਖ ਰਹੇ ਹੋਵੋਗੇ ਹਾਂ ਅੱਛਾ ਉਹ ਪਿੱਛੇ ਬੈਠੇ ਆ ਜੀ ਇਹ ਤਾਂ ਕੀ ਕਰੀ ਜਾਂਦੇ ਆ ਬਸ ਐਵੇਂ ਕੁਛ ਨਾ ਕੁਛ ਕਦੇ ਘਾਹ ਤੋੜ ਲਿਆ ਕਦੇ ਕੁਛ ਕਰ ਲਿਆ ਆ ਵੇਖੋ ਤੁਹਾਡੀ ਕਰਤੂਤਾ ਰਾਣੀ ਵੇਖ ਲਾ ਆ ਬੈਠੀ ਆ ਮਾਂ ਪਿਓ ਐਸਾ ਵਾਸਤੇ ਜੰਮਦਾ ਯਾਰ ਤੁਹਾਨੂੰ ਹੈਗੀ ਮਾਂ ਕਿਵੇਂ ਕਾਹ ਨੂੰ ਦਿਖਦੀ ਤੈਨੂੰ ਠੀਕ ਆ ਮਾਂ ਸੱਸ ਵੀ ਕਰਨੀ ਸੱਸ ਹੀ ਕਰਮਤ ਠੀਕ ਆ ਜੋ ਜਿਨ੍ਹਾਂ ਨੇ ਹਾਲ ਕਰਕੇ ਘਰੋਂ ਕੱਢਿਆ ਉਹ ਕਰੀ ਜਾਨੀ ਐ ਜੋ ਮੇਰੀ ਨਸੀਬ ਸੀ ਇਹੋ ਜੀ ਲਿਉਣੀ ਸੀ ਤਾਂ ਮੈਂ ਅੱਜ ਆ ਧੰਦੇ ਭਗਤ ਨੇ ਸੀ ਤੇ ਮੈਂ ਇੱਥੇ ਬਿਦਰਾਸ ਮੈਂ ਤਾਂ ਆ ਕੇ ਬਹਿਣਾ ਸੀਗਾ ਇੱਥੇ ਤਾਂ ਮੈਂ ਤੇਰੇ ਨਾਲ ਤਾਂ ਮੈਨੂੰ ਇੱਥੇ ਰੋਟੀ ਚੰਗੀ ਮਿਲਦੀ ਐ ਇੱਥੇ ਮੇਰੀ ਸੇਵਾ ਹੁੰਦੀ ਐ ਮਾਫ ਕਰੇ ਵੀ ਇਹੀ ਕੋਈ ਵੇਸੇੀ ਤੂੰ ਤਾਂ ਜਿਹੜੀ ਨੇ ਮੈਨੂੰ ਇਹੋ ਜੀ ਨੇ ਮੱਥਾ ਕਰੇ ਨਾ ਲਾਵਾ ਤਾਂ ਰੱਬ ਨੇ ਨਹੀਂ ਚਲਮਾਤਾ ਹੁਣ ਮੈਨੂੰ ਐ ਤਾਂ ਦੱਸ ਦੇ ਵੀ ਕਾਰਨ ਕੀ ਹੋਇਆ ਤੂੰ ਕਾਹ ਤੋਂ ਆਈ ਅੱਛਾ ਰੋੜਾ ਜੀ ਤੁਸੀਂ ਦੱਸੋ ਏ ਤਾਂ ਨਾ ਜੀ ਸਾਨੂੰ ਕੁਛ ਦਿਨ ਪਹਿਲਾਂ ਇੱਥੇ ਮਿਲੇ ਜਾਂਦੇ ਸੜਕ ਦੇ ਤੁਰੇ ਆਉਂਦੇ ਸੀ ਰੋਂਦੀ ਜਾਂਦੀ ਸੀ ਐਸੀ ਪਿੱਛੇ ਸਾਨੂੰ ਕਿਸੇ ਨੇ ਦੱਸਿਆ ਕਿ ਮਾਦਾ ਤੁਰੀ ਆਉਂਦੀ ਆ ਹਾਂ ਤੇ ਅੱਗੇ ਸੁਆ ਉਹ ਕਹਿੰਦੇ ਸਾਨੂੰ ਤਾਂ ਐ ਲੱਗਦਾ ਵੀ ਇਹ ਰੋਂਦੀ ਜਾਂਦੀ ਹੈ ਕੋਈ ਗੱਲ ਤਾਂ ਨਹੀਂ ਆਜੋ ਸਰ ਤੁਸੀਂ ਆਜੋ ਕਹਿੰਦੇ ਅਸੀਂ ਤਾਂ ਜਾ ਕੇ ਉੱਥੇ ਦੇਖਿਆ ਤੇ ਤੁਰੀ ਆਉਂਦੀ ਸੀ ਅੱਛਾ ਮੈਂ ਜੋ ਪ ਫਿਰ ਇਹਨੂੰ ਦੱਸਿਆ ਵੀ ਮੈਨੂੰ ਐਂ ਕਰਕੇ ਮੈਨੂੰ ਤਾਂ ਘਰ ਦੇ ਸੰਭਾਲਦੇ ਨਹੀਂ ਨੂੰ ਮੇਰੀ ਕੁਟਮਾਰ ਕਰਦੀ ਹੈ ਘਰੋਂ ਘਟ ਦਿੰਦੀ ਹੈ ਉਹ ਤਾਂ ਮੇਰਾ ਨਹੀਂ ਸੰਭਾਲਦਾ ਤੇ ਫਿਰ ਉਹ ਉੱਥੇ ਕਿ ਉਹਦੇ ਘਰ ਕਿ ਇੱਥੇ ਆਈ ਇਹ ਤਾਂ ਕਹਿੰਦੀ ਮੈਂ ਤਾਂ ਚੱਲੀ ਸੀ ਇਧਰ ਨੂੰ ਇਹ ਨਹੀਂ ਪਤਾ ਵੀ ਕਿਹੜੇ ਪਾਸੇ ਇਹ ਛਾਲ ਮਾਰ ਜਾਂਦੀ ਜੇ ਨਹਿਰ ਵਾਲੇ ਪਾਸੇ ਤੁਰ ਜਾਂਦੀ ਸਾਨੂੰ ਤਾਂ ਇਹ ਫਿਕਰ ਪਿਆ ਸੀ ਫਿਰ ਇਹਨੂੰ ਲਿਆਂਦਾ ਜੂ ਨਵਾਇਆ ਤਾਂ ਆਇਆ ਰੋਜ਼ ਨਹਾਤਾ ਕਿ ਹੁਣ ਇਹ ਇੱਥੇ ਕਦੇ ਤਾਂ ਘਾ ਪਟਦੀ ਫਿਰਦੀ ਹੈ ਕਦੇ ਕੁਛ ਕਰਦੀ ਹੈ ਸਾਨੂੰ ਤਾਂ ਇਹ ਲੱਗਦਾ ਵੀ ਮੈਂਟਲੀ ਵੀ ਡਿਸਟਰਬ ਹੋ ਚੁੱਕੀ ਹੈ ਅੱਛਾ ਤੇ ਬਸ ਹਰ ਟਾਈਮ ਕਹਿੰਦੀ ਹੈ ਕਿ ਮੇਰਾ ਮੁੰਡਾ ਹੈ ਉਨੇ ਵੀ ਆ ਹਾਲਾਤ ਕਿਤੇ ਨੂੰ ਮੇਰੀ ਮੇਰੀ ਮੈਨੂੰ ਨਹੀਂ ਸੰਭਦੀ ਇਹਨਾਂ ਤਾਂ ਜਿਹੜਾ ਕੋਈ ਦੱਸਿਆ ਮੈਂ ਜੇ ਸਾਰਿਆਂ ਦੇ ਸਾਹਮਣੇ ਅੱਜ ਦੱਸਾਂ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨਾਲ ਵੀ ਮੇਰੀ ਦੁਸ਼ਮਣੀ ਹੋ ਜਾਊਗੀ ਨਹੀਂ ਦੁਸ਼ਮਣੀ ਕੋਈ ਨਹੀਂ ਤੁਸੀਂ ਦੱਸ ਦਿਓ ਮੈਂ ਜ਼ਿੰਮੇਵਾਰ ਆ ਮੇਰਾ ਨੰਬਰ ਕਿਵੇਂ ਮਿਲੇ ਤੁਹਾਨੂੰ ਇਹ ਇਹ ਤਾਂ ਅਸੀਂ ਇਹਨਾਂ ਨੂੰ ਕਈ ਦਿਨਾਂ ਤੋਂ ਪੁੱਛੀ ਜਾਂਦੇ ਆ ਕਹਿੰਦੇ ਮੇਰੇ ਕੋਲ ਕਿਸੇ ਦਾ ਕੋਈ ਨੰਬਰ ਨਹੀਂ ਪਰ ਹੁਣ ਇਹਨਾਂ ਦੀ ਇੱਕ ਡਾਇਰੀ ਜੀ ਮਿਲੀ ਫੇਰ ਇਹਨੂੰ ਪੁੱਛਿਆ ਵੀ ਮੈਂ ਕਿਹਾ ਨੰਬਰ ਕੀ ਦੇ ਆ ਕਹਿੰਦੀ ਭਾਈ ਇਹ ਤਾਂ ਪਿੰਡ ਪੋਣੇ ਦੇ ਕਈ ਬੰਦਿਆਂ ਚ ਅੱਛਾ ਉਹਦੇ ਇੱਕ ਥਾਂ ਤੇ ਸਰਪੰਚ ਲਿਖਿਆ ਹੋਇਆ ਸੀ ਮੈਂ ਕਿਹਾ ਚਲੋ ਕਰਕੇ ਦੇਖਾਂ ਕੁਦਰਤੀ ਫੋਨ ਤੁਹਾਡਾ ਨਿਕਲ ਗਿਆ ਇਹ ਮੁੰਡਾ ਵੀ ਇਹ ਤੇ ਕੀ ਹਾਲਾਤ ਹੈਗੇ ਐ ਨੂੰ ਇਹਨੂੰ ਇਹਨੂੰ ਇਹਨੇ ਜੰਮਿਆ ਇੰਨਾ ਚਿਰ ਪਾਲਿਆ ਤੁਹਾਨੂੰ ਤੇ ਅੱਜ ਉਹਦਾ ਟਾਈਮ ਸੁੱਖ ਭੋਗਨ ਦਾ ਸੀ ਤਾਂ ਤੁਸੀਂ ਇਹਨੂੰ ਆਵਾਰਾ ਛੱਡਤਾ ਜੀ ਅੱਛਾ ਤੁਹਾਡੇ ਕੋਲ ਸਿੱਧੇ ਨਹੀਂ ਆਏ ਜਾ ਰਹੇ ਸੀ ਹੋਰ ਬਸ ਨਹੀਂ ਨਹੀਂ ਇਹ ਤਾਂ ਇਹ ਇੱਥੇ ਨਾ ਅੱਗੇ ਆਪਰੇ ਤੁਸੀਂ ਦੇਖੋਗੇ ਮਗਰਲੇ ਵਸ ਸੁਆ ਵਜਦਾ ਪਗਦਾ ਪਰਿਆ ਹੋਇਆ ਹੈ ਪਾਣੀ ਦਾ ਜੇ ਕਿਤੇ ਉਧਰ ਨੂੰ ਹੋ ਜਾਂਦੀ ਤਾਂ ਸਾਡੇ ਸਾਡਾ ਕੀ ਸਾਨੂੰ ਕਿਹੜਾ ਪਤਾ ਲੱਗਦਾ ਇਹ ਤਾਂ ਚੰਗਾ ਹੋ ਗਿਆ ਪਰਮਾਤਮਾ ਦਾ ਵੀ ਇਹਨੇ ਸਾਰੇ ਇਹਨਾਂ ਦਾ ਘਰੇ ਵੀ ਇਹੀ ਕਲੇਸ਼ ਰਹਿੰਦਾ ਜੀ ਤਾਂ 4 ਤੋਂ 9 ਉਹਦੇ ਦਾ ਮੈਨੂੰ ਪਤਾ ਨਹੀਂ ਕਿੱਥੇ ਆ ਮਾਤਾ ਅਰਾਨੀ ਕੀ ਕਾਰਨ ਕੀ ਸੀਗਾ ਕਾਹ ਤੋਂ ਕਲੇਸ਼ ਮਾਤਾ ਨਾਲ ਹੈ ਕਿਹੜੀ ਚੀਜ਼ ਦਾ ਮਾਤਾ ਕਾਹਦਾ ਕਲੇਸ਼ ਸੀਗਾ ਥੋੜੇ ਜਿ ਮਸਕਾ ਆਉਂਦਾ ਕਿਤੇ ਤੇਰੇ ਕੱਪੜਾ ਚ ਮਸਕਾ ਆਉਂਦਾ ਫਲਾਨੀ ਚੀਜ਼ ਨੂੰ ਹੱਥ ਨਹੀਂ ਕਿਸੇ ਕੋਲ ਨੂੰ ਨਾ ਹੱਥ ਨਹੀਂ ਕਿਤੇ ਤੂੰ ਰੋਟੀ ਨਾ ਖਾਈਂ ਦੱਸੋ ਮੈਂ ਭੁੱਖੀ ਮਰਾਂ ਸੇਵਾ ਤਾਂ ਤੇਰੀ ਦੱਸੀ ਜਾਂਦੀ ਆ ਆ ਇੱਥੇ ਬੈਠੀ ਮਾਰਦੀ ਇਲਤਾਂ ਗੋਡੇ ਮੇਰੇ ਮਾਰਦੀ ਦੱਸੋ ਗੋਲੀ ਜੀ ਲੱਭਿਆ ਉਹਦੇ ਅੰਦਰ ਵਰਕੇ ਖਾ ਲੈਂਦੀ ਮੈਂ ਭੁੱਖੀ ਮਰਦੀ ਸਾਰਾ ਸਾਰਾ ਕਿਤੇ ਨਹੀਂ ਸੁੱਕੀਆਂ ਰੋਟੀਆਂ ਮੈਨੂੰ ਫੜਾ ਦਿੰਦੇ ਨਾ ਕੋਈ ਨਮਕ ਮਿਰਚ ਨਾ ਕੋਈ ਅਚਾਰ ਤੱਕ ਨਹੀਂ ਦਿੰਦੇ ਲੁਕੋ ਕੇ ਰੱਖਦੀ ਆ ਉਹ ਅਸੀਂ ਨਾ ਬੈ ਜੀ ਬਹੁਤ ਆਰੀਏ ਗੱਲਾਂ ਮੈਂ ਸੁਣੀਆਂ ਆਣਗਵਾੜ ਚੋਂ ਪਿੰਡ ਚੋਰ ਪੋਟਾ ਆ ਜਾਂਦੀਆਂ ਸਾਡੇ ਮੈਂਬਰ ਸਾ ਉਹ ਕਹਿੰਦੇ ਕੁੜੀ ਇੱਕ ਕੁੜੀ ਇਹਨਾਂ ਦੇ ਇੱਕ ਆਇਕਾ ਬੇਟਾ ਠੀਕ ਹੈ ਉਹ ਕਹਿੰਦੇ ਕੁੜੀ ਦੇ ਆਉਣ ਦਾ ਵੀ ਮਾਤਾ ਕੀ ਹੈਗਾ ਕਲੇਸ਼ ਹੋਦਾ ਕਿ ਜਿਹੜੀ ਮੈਂ ਬਹੁਤ ਜ਼ਿਆਦਾ ਕਲੇਸ਼ ਹੈ ਕੁੜੀ ਨੂੰ ਜੇ ਮੈਂ ਕਹਿੰਦਾ ਗੱਲ ਕਰਾ ਦਿਓ ਤਾਂ ਨਹੀਂ ਫੋਨ ਦਿੰਦੇਗੇ ਫੋਨ ਇਹਨਾਂ ਕੋਲੇ ਮੇਰੇ ਕੋਲੇ ਹੈ ਨਹੀਂਗਾ ਜੇ ਮੈਂ ਕਹਿੰਦਾ ਮੈਨੂੰ ਕਰਾਇਆ ਦੇ ਦਿਓ ਮੈਂ ਜਾਣਾ ਕੁੜੀ ਨੂੰ ਮਿਲਣ ਜਾਂ ਕੁੜੀ ਨੂੰ ਇਹ ਕੁੜੀ ਸਾਡੇ ਘਰੇ ਨਾ ਵੜੇ ਕੀ ਗੱਲ ਭਾਈ ਕੁੜੀ ਇਹ ਪਿਓ ਦੀ ਜਾਇਦਾਦ ਇਹਦੀ ਕਮਾਈ ਹੈ ਇਹਦੇ ਪਿਓ ਦੀ ਤੇ ਕੁੜੀ ਆ ਨਹੀਂ ਸਕਦੀ ਹਰਤ ਮੈਂ ਕੰਮ ਕਰਕੇ ਰੋਟੀ ਖਾऊंगी ਮੈਂ ਕੋਈ ਨਹੀਂ ਆ ਆ ਤਾਂ ਛੱਡ ਦਿਓ ਨਿਹਰਾਣੀ ਕੁੜੀ ਨੂੰ ਵੀ ਨਹੀਂ ਬਣ ਦਿੰਦੇ ਤੁਸੀਂ ਅਸੀ ਤਾਂ ਮੈਨੂੰ ਤਾਂ ਕੋਸ ਨਹੀਂ ਆਉਂਦੀਗੀ ਤੇ ਫਿਰ ਮੈਨੂੰ ਐਂ ਤਾਂ ਦੱਸ ਦੇ ਭੈਣੇ ਹੁਣ ਮੈਂ ਅਸਲ ਸਹੀ ਮੈਨੇ ਮੇਰਾ ਜੀ ਕਰਦਾ ਵੀ ਥਾਣੇ ਕਰਕੇ ਰਿਪੋਰਟ ਨਾ ਮੈਂ ਤੁਹਾਨੂੰ ਕਰਾਵਾਂ ਨੰਗੇ ਉੱਥੇ ਕਰੀ ਮੂਦੇ ਪਵਾਵਾਂ ਤੁਹਾਨੂੰ ਆ ਤੀਜਾ ਦਿਨ ਹੋ ਗਿਆ ਨੂੰ ਜੀ ਇਹ ਤੀਜਾ ਚੌਥਾ ਨਹੀਂ ਆ ਜੀ ਚੌਥਾ ਦਿਨ ਥੋੜਾ ਬੇੜਾ ਬਹਿ ਜਾ ਥੋੜਾ ਤੂੰ ਕਿੱਥੇ ਸੀ ਚਾਰ ਦਿਨ ਮੈਨੂੰ ਪਤਾ ਹੀ ਨਹੀਂ ਸੀ ਪਤਾ ਹੀ ਨਹੀਂ ਨਾ ਨੰਬਰ ਦੱਸਿਆ ਲੱਗਿਆ ਜੀ ਉਹ ਵੀ ਤੁਸੀਂ ਦੱਸ ਸਕੀ ਭਾਈ ਆਹ ਕਰ ਕਿਉਂ ਪਤਾ ਕਿਉਂ ਨਹੀਂ ਸੀ ਮਾ ਪਤਾ ਨਹੀਂ ਸੀ ਨਹੀਂ ਨਹੀਂ ਪਤਾ ਮੈਨੂੰ ਐਂ ਦੱਸ ਨਹੀਂ ਨਹੀਂ ਪਹਿਲਾਂ ਮੈਨੂੰ ਐਂ ਹੋਣ ਤੁਸੀਂ ਜੀ ਦੀ ਜਾਨ ਉਹ ਯਾਰ ਮੈਂ ਤੇਰੇ ਚਪੇੜ ਮਾਰੂੰਗਾ ਮੂੰਹ ਤੇ ਮੈਨੂੰ ਐਂ ਤਾਂ ਦੱਸ ਦੇ ਤੈਨੂੰ ਚਾਰ ਦਿਨ ਹੋ ਗਏ ਤਿੰਨ ਦਿਨ ਹੋ ਗਏ ਚੌਥਾ ਦਿਨ ਮਾਂ ਕਰੇ ਸੀ ਜੀ ਪਤਾ ਨਹੀਂ ਲੱਗਿਆ ਕਿੱਥੇ ਗਈ ਸੀ ਰੇਤ ਦਿਨ ਪੌਰਾ ਤਾਂ ਲੱਭਿਆ ਸਾਨੂੰ ਕਿਹੜਾ ਦੱਸ ਕੇ ਆਈ ਆ ਘਰ ਕੁੜੀ ਕੋਲੇ ਵੀ ਗਈ ਸੀ ਕੋਈ ਭੱਲ ਹੈ ਭੁੱਲਣੇ ਜੀ ਹੁਣ ਇਹ ਗੱਲਾਂ ਵੱਲਦੇ ਆ ਸਰਪੰ ਤਾਂ ਉਹ ਤੱਕੜੇ ਸਦਾ ਤੁਮਾਰ ਜਿੰਗਾ ਕਰਦੀ ਐ ਇਹ ਉਹ ਹੁਣ ਤੇਰੇ ਮੂੰਹ ਤੇ ਆਖੀ ਜਾਂਦੀ ਐ ਵੀ ਉਹ ਕਹਿੰਦੀ ਕੁੜੀ ਨਾ ਵੜੇ ਆ ਕੇ ਇੱਥੇ ਨਣਾ ਨ ਮੇਰੀ ਬੜੇ ਤੂੰ ਜਾ ਵੜਾ ਉਥਿਆਂ ਦੀ ਆ ਇੱਕ ਸੌਖਾ ਕੰਮ ਤੁਹਾਨੂੰ ਵੀ ਕਰਾਇਆ ਦੇਣਾ ਇਹ ਧਾਰਕੜ ਵਾਲੀ ਬਸਤੇ ਚੜ ਜੂਗੀ ਆਪੇ ਠੱਕੇ ਖਾਂਦੀ ਫਿਰੂਗੀ ਉੱਥੇ ਕੁੜੀ ਕੋਲੇ ਕੋਈ ਜਦੋਂ ਤੇ ਆਈ ਐ ਨਿਕਲ ਕੇ ਸੰਤ ਦੱਸਿਆ ਵੀ ਨਹੀਂ ਇਹਨੇ ਉਹ ਉਹ ਕਹਿੰਦੀ ਉਹਦੇ ਦੀ 4 ਦਿਨ ਹੋ ਗਏ ਮੈਨੂੰ ਤਾਂ ਰੋਟੀ ਨਹੀਂ ਮਿਲੀ ਦੱਸਾਂ ਤੇ ਰੋਟੀ ਇੱਥੇ ਆ ਕੇ ਖਾਣ ਲੱਗੀ ਆ ਹੁਣ ਕਹਿੰਦੀ ਮੈਨੂੰ ਤਾਂ ਚੱਲ ਰੋਟੀ ਤਾਂ ਮੇਰੇ ਨਾਲ ਮਿਲਦੀ ਐ ਇੱਥੇ ਘੱਟੋ ਘੱਟ ਅਜੇ ਤਾਂ ਨਾ ਤੁਸੀਂ ਤੁਸੀਂ ਵੀ ਪ੍ਰਬੰਧਕ ਹੋ ਜੀ ਜਿਉਂਦੇ ਬਸਦੇ ਰਹੋ ਜਿਹੜਾ ਤੁਸੀਂ ਆ ਦੇਖੋ ਤੁਹਾਡੇ ਨਾਲੋਂ ਤਾਂ ਚੰਗੀ ਮੈਂ ਜਿੰਨੇ ਵਾਰੀ ਤੁਹਾਡੇ ਘਰੇ ਗਿਆ ਕਿ ਤੇ ਇਹੋ ਜੇ ਇਹੋ ਜੇ ਨਾਤੀ ਧੋਤੀ ਮੈਂ ਘਰੇ ਵੇਖੀ ਹੀ ਨਹੀਂ ਵਿਚਾਰੀ ਇਹ ਜੁੰਡੇ ਖਿਲਰੇ ਹੁੰਦੇ ਆ ਹੱਥ ਲਿਬੜੇ ਹੁੰਦੇ ਕਹਿੰਦੇ ਭਾਂਡੇ ਮਾਂਜੀਆਂ ਦੇ ਕੋਈ ਕੁਸ਼ ਕਰੀ ਜਾਂਦੀ ਐ ਸਰਪੰਚ ਸਾਹਿਬ ਰਹਿਣਾ ਤੇ ਇਹਨਾਂ ਨੇ ਮੈਂ ਤਾਂ ਕੰਮ ਕਾਜ ਕਰਦਾ ਜੀ ਹੁਣ ਤੇਰੇ ਸਾਹਮਣੇ ਦਿਸ ਜਾਂਦਾ ਨਾ ਤੈਨੂੰ ਉਹਦਾ ਕੰਮ ਕਰਨਾ ਤੇ ਆ ਜਿਹੜਾ ਕੰਮ ਕਰਤਾ ਜੇ ਕਿਤੇ ਖੂ ਟੋਬਾ ਗੰਦਾ ਕਰ ਦਿੰਦੀ ਫੇਰ ਉਹ ਸੁਆ ਦਸੀ ਜਾਂਦੇ ਹੁਣ ਬੱਚੇ ਵੀ ਕਹਿੰਦੇ ਮਸ਼ਕ ਆਉਂਦਾ ਇਹ ਤੋਂ ਇਹ ਵੀ ਆਦੀ ਮਸ਼ਕ ਆਉਂਦਾ ਜੀ ਹੁਣ ਮੈਂ ਘਰ ਵੀ ਵਸਾਉਣਾ ਜੀ ਥੋੜਾ ਬੇੜਾ ਭੇਜੋ ਥੋੜਾ ਇਹਨਾਂ ਨੂੰ ਆ ਆ ਲੋਕ ਇਹਨਾਂ ਨੂੰ ਆਉਂਦਾ ਨਹੀਂ ਨਾ ਮੈਨੂੰ ਇੱਕ ਗੱਲ ਦੱਸ ਜਿਹੜਾ ਮੈਨੂੰ ਲੱਗਦਾ ਹਜੇ ਨੌਹਾਂ ਦੇ ਵਿੱਚੋਂ ਗੂੰਹ ਨਹੀਂ ਤੁਹਾਡਾ ਨਿਕਲਿਆ ਹੁੰਦਾ ਕਿਤੇ ਮਾਂ ਪਿਓ ਦੇ ਮਾਂ ਦੇ ਨੌਹਾਂ ਦੇ ਵਿੱਚੋਂ ਗੂੰਹ ਨਹੀਂ ਨਿਕਲਦਾ ਲੱਗਦਾ ਸਾਰੀ ਉਮਰ ਘਰ ਜੁੜ ਜੂਗਾ ਜੀ ਤੇ ਘਰ ਮਸਾਲਾ ਫਿਰ ਰਹਿਣ ਦੇ ਇਥੇ ਨੂੰ ਲੈਣ ਕੋ ਆਇਆ ਫਿਰ ਸਾਡੇ ਕੋਲੇ ਰਹਿਣ ਦੇ ਨੇ ਕਿ ਮਾਂ ਮਾਂ ਪਿਓ ਵਰਗਾ ਜਿਹੜਾ ਹੈ ਨਾ ਦੁਬਾਰਾ ਨਹੀਂ ਮਿਲਦਾ ਹੁਣ ਤੈਨੂੰ ਤੈਨੂੰ ਤੇਰੇ ਜਵਾਕਾਂ ਦੀ ਮਾਂ ਤਾਂ ਚੰਗੀ ਲੱਗਦੀ ਹੈ ਤੇ ਤੈਨੂੰ ਆਪਦੀ ਮਾਂ ਨਹੀਂ ਚੰਗੀ ਲੱਗਦੀ ਹੁਣ ਦੇਖੋ ਬਾਈ ਜੀ ਇੱਕ ਚੀਜ਼ ਦੇਖੋ ਕਿੱਡੀ ਬਿਸ਼ਰਮੀ ਵਾਲੀ ਗੱਲ ਹੈ ਆਖੇ ਵੀ ਸਾਨੂੰ ਇਹਦੀ ਚਮੜੀ ਚੋਂ ਇਹਦੀ ਸਕਿਨ ਚੋਂ ਮੁਸ਼ਕ ਮਾਰਦਾ ਕਿ ਹੋਰ ਹੀ ਮੁਸ਼ਕ ਆਉਂਦਾ ਵੀ ਕੰਜਰੋ ਤੁਹਾਡੇ ਗੂੰਹੋਂ ਨਹੀਂ ਮੁਸ਼ਕ ਆਇਆ ਉਹਨੂੰ ਤੁਹਾਡੇ ਮੂਹੋਂ ਨਹੀਂ ਮੁਸ਼ਕ ਉਹਦੋਂ ਉਹਦੋਂ ਕਿੰਨਾ ਮੁਸ਼ਕ ਮਾਰਿਆ ਹੋਊਗਾ ਉਹ ਕਿਵੇਂ ਕਿਵੇਂ ਸਾਫ਼ ਕੀਤਾ ਹੋਇਆ ਨੇ ਉਹਦੋਂ ਤੁਸੀਂ ਕਦੇ ਦੇਖਿਆ ਜੀ ਹੁਣ ਹੁਣ ਬਾਈ ਜਨਾਂ ਦੇ ਘਰ-ਬਾਰ ਬਣਾਤੇ ਵਿਆਹ ਤੇ ਕਰਤੇ ਹੁਣ ਤਾਂ ਮੇਰੇ ਜੋ ਆਪਾਂ ਹੀ ਮਾਸਕਾ ਹੁਣ ਇਹਨਾਂ ਨੂੰ ਕਿਉਂਕਿ ਹੁਣ ਮੈਂ ਦੀ ਧੀ ਵਾਸਤੇ ਕਹਿ ਦਿੱਤੇ ਗੈਮੈਂਟ ਮੈਨੂੰ ਗੱਲਾਂ ਕਰਨ ਲੈਣ ਦਿਓ ਸਾਡੇ ਕੋਲੇ ਨਾ ਹੁੰਦੀ ਰਾਣੀ ਤੋਂ ਐਵੇਂ ਮੈਥੋਂ ਹੋਰ ਦੋ ਵਾਰੀ ਦੱਸੋ ਦੋ ਵਾਰੀ ਕੱਪੜੇ ਬਦਲਦੇ ਆ ਬਾਥਰੂਮ ਪਏ ਇੱਥੇ ਆਪੇ ਨਹਾਉਂਦੇ ਆਪੇ ਹੁਣ ਕੁਚਤ ਸਾਹਿਬ ਸਈਦ ਕਹਿੰਦੇ ਆ ਇਹਦਾ ਖੋਲੋ ਆਪਣੇ ਆਪ ਦੀ ਸੰਭਾਲ ਕਰਦੇ ਆ ਸਾਨੂੰ ਦਾ ਹੱਥ ਨਹੀਂ ਲਾਉਣ ਦਿੰਦਾ ਕਦੇ ਸਾਡੇ ਕੋਲ ਇੱਕ ਬਜ਼ੁਰਗ ਹੋਰਾ ਹੀ ਬੈਠਿਆ ਦੋ ਮੁੰਡੇ ਇਹਨਾਂ ਦੇ ਇੱਕ ਮੁੰਡੇ ਦੀਆਂ ਤਿੰਨ ਕੋਠੀਆਂ ਦੋ ਫੈਕਟਰੀਆਂ ਲੁਧਿਆਣੇ ਵਰਗੇ ਸ਼ਹਿਰ 'ਚ ਸਾਡੇ ਸ਼ਹਿਰ ਦੇ ਬਜ਼ੁਰਗ ਆਹੇ ਅੱਛਾ ਇਹਨਾਂ ਦੇ ਸਾਰੇ ਭਰਾ ਚਲੇ ਗਏ ਇਕੱਲੇ ਰਹਿ ਗਏ ਊੜੀ ਵੀ ਆਉਂਦੀ ਐ ਮੁੰਡੇ ਵੀ ਆਉਂਦੇ ਐ ਇਹਨਾਂ ਨੂੰ ਪਿੱਛੇ ਜੇ ਉਹਨਾਂ ਨੇ ਕਾਰ 'ਚ ਪਾ ਕੇ ਲਗਾਇਆ ਕਾਰ ਦੀ ਡਿੱਗੀ 'ਚ ਪਾ ਕੇ ਲਗਾਇਆ ਇਹਨਾਂ ਨੂੰ ਲੈ ਗਏ ਅਗਲੇ ਦਿਨ ਫੇਰ ਉੱਥੋਂ ਜਾ ਕੇ ਘੜਦਾ ਤੇ ਫੇਰ ਫੇਰ ਇੱਥੇ ਛੱਡ ਗਏ ਫੈਕਟਰੀਆਂ ਵਾਲੇ ਦੇ ਬਜ਼ੁਰਗ ਹਾਂਜੀ ਉਹ ਦੋ ਬੈਟਰੀਆਂ ਤੇ ਕੋਠੀਆਂ ਜਿਹੜੇ ਅੰਦਰ ਬੈਠੇ ਤੁਹਾਡੇ ਕੋਲੇ ਹਾਂਜੀ ਅੰਦਰ ਬੈਠੇ ਹੋਰ ਅੱਬਾ ਸਾਹਿਬ ਜੀ ਇਥੋਂ ਦੀਆਂ ਕਹਾਣੀਆਂ ਤੁਸੀਂ ਸੁਣੋ ਨਾ ਜੀ ਤੇ ਤੁਸੀਂ ਖੜ੍ਹ ਨਹੀਂ ਸਕਣਾ ਇੱਥੇ ਸੱਚਾ ਆ ਇਹੋ ਜਿਹਾ ਇਹੋ ਜਿਹਾ ਆਉਂਦੇ ਪਰ ਅਸੀਂ ਹਰ ਇੱਕ ਨੂੰ ਹੱਥ ਪੈਰ ਬੰਨ ਕੇ ਇਹਨੇ ਭਰਾਵਾ ਇਹਨੂੰ ਲੈ ਜਾ ਇਹਨਾਂ ਨੇ ਤੈਨੂੰ ਸਾਰੀ ਉਮਰ ਪਾਲਿਆ ਕਰ ਲਾ ਜੇ ਕੋਈ ਮਾਰਿਆ ਮਗਰੋਂ ਵੀ ਤਾਂ 2 ਲੱਖ ਰੁਪਇਆ ਚਾਰ ਪਾਰਟੀ ਤੇ ਲਾਏਗਾ ਅੱਜ 2000 ਇਹਨਾਂ ਦੇ ਲਾ ਦੇ ਨਹੀਂ ਕੋਚਰ ਸਾਹਿਬ ਇੱਕ ਮੈਂ ਤੁਹਾਨੂੰ ਮੈਂਬਰ ਸਾਹਿਬ ਉਧਰ ਰਹੋ ਮੈਂ ਇੱਕ ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ ਤੁਸੀਂ ਅਰੋੜਾ ਜੀ ਆਜੋ ਤੁਸੀਂ ਵੀ ਇੱਕ ਮਿੰਟ ਪਹਿਲੀ ਗੱਲ ਤਾਂ ਇਹ ਉਹਨਾਂ ਨੇ ਵੱਡਾ ਕਰਨਾ ਹੀ ਕਰਨਾ ਜੀ ਮੁੜਕੇ ਦਾ ਲੱਖਾਂ ਰੁਪਇਆ ਖਰਚਦੇ ਇਹ ਤਾਂ ਬਿਹਤਰ ਹੈ ਵੀ ਪਹਿਲਾਂ ਹੀ ਇਹਦੀ ਸੇਵਾ ਕਰਾ ਦਿਓ ਕੁਝ ਟਾਈਮ ਨੇ ਮੈਂ ਤੁਹਾਨੂੰ ਇਹ ਪੁੱਛਦਾ ਜਿਵੇਂ ਆ ਤੁਸੀਂ ਬੜੀ ਜੀਬਗਲ ਦੱਸੀ ਆ ਵੀ ਫੈਕਟਰੀਆਂ ਵਾਲਿਆਂ ਦੇ ਕੋਠੀਆਂ ਚਾਰ ਚਾਰ ਪੰਜ ਪੰਜ ਕੋਠੀਆਂ ਵਾਲੇ ਦੇ ਬਜ਼ੁਰਗ ਉਹ ਕੀ ਕਹਿ ਕੇ ਛੱਡ ਕੇ ਜਾਂਦੇ ਫਿਰ ਕੰਜਰਾਂ ਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਉਹ ਕਹਿੰਦੇ ਸਾਨੂੰ ਵੀ ਮੁਸ਼ਕਲ ਆਉਂਦਾ ਜੀ ਬਸ ਆਹ ਹਾਲ ਹੈ ਬਜ਼ੁਰਗ ਹੋ ਗਏ ਕਿ ਇਹਨਾਂ ਦਾ ਇੱਕ ਮੁੰਡਾ ਇੱਥੇ ਆਉਂਦਾ ਹੈ 15 ਦਿਨ ਰਹਿੰਦਾ ਹੈ 15 ਦਿਨ ਉਹ ਉਹ ਉਹਨਾਂ ਦੀ ਬਿਮਾਰ ਹਾਲਤ ਹੈ ਪਾਈਪ ਲੱਗੀ ਹੋਈ ਹੈ ਵਿੱਚ ਹੀ ਲੇਟਰੀ ਨਿਕਲਦੀ ਆ ਹੂੰ ਉਹ ਲੇਡੀ ਜਿਹੜੀ ਹੈਗੀ ਰੋਟੀ ਪਕਾਉਂਦੀ ਹੈ ਉਹਨੂੰ ਕਹਿੰਦਾ ਤੂੰ ਸਾਫ਼ ਕਰ ਕਹਿੰਦਾ ਮੈਨੂੰ ਮੁਸ਼ਕਲ ਆਉਂਦਾ ਹੈ ਉਹ ਦੂਜਾ ਵੱਡਾ ਹੈ ਉਹ ਉਹਦੇ ਕੋਲ ਹਰ 15-20 ਲੱਖ ਤੋਂ ਘੱਟ ਗੱਡੀ ਨਹੀਂ ਹੁੰਦੀ ਜਦੋਂ ਆਉਂਦਾ ਉਹ ਅੱਛਾ ਤੇ ਉੱਥੇ ਉਹ ਕਹਿੰਦੇ ਵੀ ਮੇਰੇ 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 ਤਿੰਨ ਕੋਠੀਆਂ ਦਾ ਕਹਿੰਦਾ ਵਿਲੀਆਂ ਪਈਆਂ ਜਿਹੜੀ ਜਿ ਮਰਜ਼ੀ ਜਾ ਕੇ ਰਹਿਣ ਉਹਦੇ ਖੁਦ ਦੀ ਵਰਡਿੰਗ ਹੈ ਅੱਛਾ ਤੇ ਜੇ ਇਹੋ ਜਿਹੇ ਹਰਾਤ ਲੋਕਾਂ ਦੇ ਹੈਗੇ ਆ ਇੱਕ ਪਿਓ ਨਹੀਂ ਸਮਝ ਆਉਂਦਾ ਵੀ ਤੁਹਾਨੂੰ ਕਿਵੇਂ ਪਾਲ ਕਿਉਂ ਨੇ ਇਹ ਮੈਨੂੰ ਮੈਂ ਜਾਣਦਾ ਇਹਨਾਂ ਨੂੰ ਬਚਪਨ ਤੋਂ ਇਹਨਾਂ ਦੇ ਇੱਥੇ ਕੱਪੜੇ ਦਾ ਕੰਮ ਆਪਣੀ ਗਲੀ 'ਚ ਹੁੰਦਾ ਤੇ ਅੱਜ ਹਾਲਾਤ ਇਹਨਾਂ ਦੇ ਆ ਹਾਲ ਹੈ ਵੀ ਅਸੀਂ ਅਸੀਂ ਉਹਨਾਂ ਦੇ ਕਿੰਨੇ ਕਰ ਸਕਦੇ ਹਾਂ ਫੈਕਟਰੀਆਂ ਦੇ ਪੰਜ-ਪੰਜ ਕੋਠੀਆਂ ਦੇ ਮਾਲਕ ਹੈ ਤੇ ਬਜ਼ੁਰਗ ਇੱਥੇ ਪਿਰਦਾ ਆਸ਼ਰਮ ਦੇ ਵਿੱਚ ਬਿਲਕੁਲ ਬਿਲਕੁਲ ਕਹਿੰਦੇ ਮੁਸਕ ਆਉਂਦਾ ਹੈ ਮਾਪਿਆਂ ਨੂੰ ਖੁੱਡੇ ਨਹੀਂ ਨਾ ਚਾਹੀਦੇ ਮੈਂਬਰ ਸਾਹਿਬ ਜਵਾਨਾਂ ਦਾ ਪਿਆਰ ਚਾਹੀਦਾ ਹੈ ਬਿਲਕੁਲ ਦੇਖੋ ਨਾ ਮੈਂ ਤਾਂ ਕਹਿੰਦਾ ਵੀ ਤੁਸੀਂ ਫਿਰ ਆ ਸਾਰਾ ਜਿਹੜਾ ਇੰਨਾ ਕਰਦੇ ਹੋ ਤੁਹਾਡੇ ਕੋਲ ਮੈਂ ਦੇਖਿਆ ਵੀ ਘੱਟੋ-ਘੱਟ ਬੱਚੇ ਵੀ ਹੈ ਹਨ ਬੱਚੇ ਕਿਵੇਂ ਆ ਉਹ ਜਿਹੜੇ ਚਾਰ-ਪੰਜ ਬੱਚੇ ਨੇ ਬੱਚੇ ਇੱਕ ਤਾਂ ਅਸੀਂ ਲਿਆਏ ਸੀ ਉਹਨੂੰ ਕੁੱਟਮਾਰ ਕਰਿਆ ਕਰਦੇ ਉਹ ਉਹ ਉਹਦਾ ਨੋ ਵੀ ਵੱਡਦਾ ਸੀਗਾ ਕਾਪਾ ਮਾਰ ਕੇ ਅੱਛਾ ਜੀ ਉਹ ਅਸੀਂ ਰੈਸਕਿਊ ਕਰਕੇ ਲਿਆਏ ਸੀਗੇ ਉਹ ਅੱਜ 4 ਸਾਲ ਹੋ ਗਏ ਸਾਡੇ ਕੋਲ ਹੀ ਆਹੋ ਇੱਕ ਜਿਹੜੀ ਵਿਧਵਾ ਰੋਟੀ ਪਕਾਉਣ ਦੀ ਤਿੰਨ ਬੱਚੀ ਉਹਦੇ ਤਿੰਨ ਬੱਚੇ ਉਹਨਾਂ ਦੇ ਆ ਅੱਛਾ ਉਹ ਜਿਹੜੀ ਭੈਣ ਪਾਣੀ ਦੇ ਕੇ ਗਈ ਸੀ ਹਾਂਜੀ ਹਾਂਜੀ ਪਾਣੀ ਦੇ ਕੇ ਉਹ ਰੋਟੀ ਪਾਣੀ ਵੀ ਹੋਈ ਹਾਂਜੀ ਉਹਨੂੰ ਵੀ ਤੁਸੀਂ ਸੰਭਾਲ ਰਹੇ ਹੋ ਉਹ ਮੇਰੇ ਰੱਬਾ ਤੇ ਉਹ ਇੱਕ ਪਿੱਛੇ ਮਾਤਾ ਹੈ ਉਹਦੀ ਲੱਤ ਵੀ ਹੈ ਨਹੀਂ ਦੇਖਿਆ ਤੁਸੀਂ ਹਾਂ ਜਿਹਨਾਂ ਕੋਲ ਬੈਠੇ ਸੀ ਤੁਸੀਂ ਨਹੀਂ ਪਿੱਛੇ ਬੈਠੇ ਅੰਦਰ ਅੱਛਾ ਪਿੱਛੇ ਹੋਰ ਹੈ ਮਾਤਾ ਹਾਂ ਉਹਦੀ ਲੱਤ ਮੈਂ ਦੇਖਿਆ ਕਾਫੀ ਬਜ਼ੁਰਗ ਤੁਹਾਡੇ ਕੋਲ ਬੈਠੇ ਹੋ ਤੁਰ ਵੀ ਨਹੀਂ ਸਕਦੇ ਉਹ ਤਾਂ ਅੱਛਾ ਦੋ ਬੱਚੇ ਦੇਣੇ ਉੱਥੇ ਕੰਮ ਸਿੱਖਣ ਭੇਜੀਦਾ ਆਪਣੀ ਏਜੰਸੀ 'ਚ ਉਹ ਪੜਾ ਰਹੇ ਕੰਮ ਵੀ ਸਕਾਰਿਓ ਨਹੀਂ ਮੈਨੇਜ ਕਿਵੇਂ ਕਰਦੇ ਹੋ ਫਿਰ ਤੁਸੀਂ ਖਰਚੇ ਵਗੈਰਾ ਕਿਵੇਂ ਮੈਨੇਜ ਕਰਦੇ ਹੋ ਇਹ ਕੋਈ ਦੇਖੋ ਜੀ ਘਟ ਜਾਂਦੇ ਆ ਤਾਂ ਅਸੀਂ ਕਦੇ ਐ ਨਹੀਂ ਕਿਹਾ ਵੀ ਮੈਂ ਮੈਂ ਦੇਖੋ ਉਹ ਆਪੇ ਹੀ ਪ੍ਰਬੰਧ ਕਰਦਾ ਹਾਂ ਲੱਗਦਾ ਸਾਨੂੰ ਨਾ ਤਾਂ ਅਸੀਂ ਅੱਜ ਤੱਕ ਪਰਚੀ ਘਟਦੇ ਨਹੀਂ ਜੀ ਕਿਸੇ ਤੋਂ ਨਾ ਅਸੀਂ ਮੰਗਣ ਜਾਂਦੇ ਆ ਜੇ ਕਿਸੇ ਨੇ ਸੇਵਾ ਪਾਤੀ ਤਾਂ ਠੀਕ ਹੈ ਨਾ ਪਾਈ ਦਾ ਕੋਈ ਗੱਲ ਨਹੀਂ ਕੁਝ ਮੈਂ ਚੱਲ ਲੈਣਾ ਕੁਝ ਇਹ ਚੱਲ ਲੈਂਦੇ ਆ ਆਪੇ ਆਪੇ ਦੁਨੀਆ ਦੇ ਆਹ ਦੇਖੋ ਇਹ ਕੰਜਰੋ ਆ ਸੇਖੋ ਇਹਨਾਂ ਲੋਕਾਂ ਤੋਂ ਆ ਤੁਹਾਡੇ ਯਾਰਾਂ ਦੇ ਧੱਕੇ ਜਿਹੜਾ ਆ ਦੇਖ ਲੈ ਰਾਣੀ ਸੁਣ ਲੈ ਜੇ ਮਾੜੀ ਮੋੜੀ ਸ਼ਰਮ ਤੁਹਾਨੂੰ ਆ ਜੇ ਤਾਂ ਇਨਾਂ ਦੇ ਕਿਹੜਾ ਮਾਪਿਓ ਨਹੀਂ ਹੋਣਗੇ ਉਹਨਾਂ ਨੂੰ ਸੰਭਾਲ ਸਕਦੇ ਨਾ ਘਰੇ ਅੱਥੇ ਦੇਖੋ ਉਹ ਵਿਧਵਾ ਵਿਚਾਰੀ ਦੱਸਿਆ ਉਹ ਭੈਣ ਜਿਹੜੀ ਪਾਣੀ ਦੇਖ ਕੇ ਗਈ ਉਹਦੇ ਬੱਚੇ ਤਿੰਨ ਬੱਚੇ ਕੇ ਚਾਰ ਨਾਲ ਬੱਚੇ ਸਾਹਮਣੇ ਨਾਲ ਉਹਨੂੰ ਸਾਹਮਣੇ ਨਾਲ 10-12 ਬਜ਼ੁਰਗ ਸਾਹਮਣੇ ਆ ਉਹ ਬਜ਼ੁਰਗਾਂ ਸੁਣ ਲਾ ਓਏ ਆ ਸੁਣ ਲਾ ਕੰਜਰਾ ਇਧਰ ਉਹ ਬਜ਼ੁਰਗ ਹੁਣ ਤੁਹਾਨੂੰ ਕੀ ਆਖੀਏ ਉਹਨਾਂ ਦੇ ਬਜ਼ੁਰਗ ਜਣਦੇ ਆ ਫੈਕਟਰੀਆਂ ਜਿਨ੍ਹਾਂ ਦੇ ਤਿੰਨ-ਤਿੰਨ ਕੋਠੀਆਂ ਵੇਲੀਆਂ ਪੰਜਾਂ ਵੱਡੇ-ਵੱਡੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਬਜ਼ੁਰਗ ਤੇ ਤੂੰ ਮੈਂ ਹੁਣ ਬੱਚੇ ਦੇਖਾਂ ਕਿ ਮੈਂ ਘਰ ਵਾਲੀ ਦੇਖਾਂ ਕਿ ਮੈਂ ਅੱਛਾ ਘਰ ਵਾਲੀ ਇਹਨੂੰ ਰੱਖ ਲਾ ਬੱਚਿਆਂ ਨੂੰ ਮੈਂ ਤਾਂ ਮੁਟਕਾ ਦੇਣਾ ਕਹਿੰਦਾ ਇਹਦਾ ਹਰ ਟਾਈਮ ਮੇਰਾ ਪੁੱਤ ਇਹਦਾ ਕਦੇ ਤੇਰੇ ਚੋ ਵੀ ਆਉਂਦਾ ਸਹੀ ਹੈ ਮੇਰਾ ਪੁੱਤ ਮੇਰਾ ਧੀ ਇਹਦਾ ਐ ਕਰਦੀ ਰਹਿੰਦੀ ਆ ਐ ਕਰਦੀ ਆ ਹਾਂ ਉੱਥੇ ਪਿੱਛੇ ਜਾ ਕੇ ਬਹਿ ਜਾਂਦੀ ਆ ਇਕੱਲੀ ਇਕੱਲੀ ਬੋਲੀ ਜਾਂਦੀ ਕਿਹਦੇ ਨਾਲ ਗੱਲਾਂ ਕਰਦੀ ਆ ਉਹ ਤਾਂ ਉਹ ਤਾਂ ਪਾਗਲਾਂ ਵਾਲਾ ਹਰਕਤਾਂ ਹੋਈਆਂ ਪਈਆਂ ਇੰਨਾ ਦਾ ਜਵਾਕਾਂ ਨਾਲ ਹੀ ਸੀਰ ਹੁੰਦਾ ਜੀ ਮਾਪੇਰ ਦਾ ਤਾਂ ਮਾਪੇ ਉਹ ਤਾਂ ਦਿੱਕੇ ਬੱਚਿਆਂ ਦਾ ਯਾਰ ਇੰਨਾ 2 ਮਿੰਟ ਟਾਈਮ ਭਾਲ ਦੇ ਪੋਤੀਆਂ ਇੱਕ ਮਿੰਟ ਨਹੀਂ ਸੀ ਛੱਡੇ ਜਿਹੜੇ ਅੱਜ ਮੈਨੂੰ 5 ਦਿਨ ਹੋ ਗਏ ਇੱਥੇ ਬੈਠੀ ਨੂੰ ਚੱਲ ਮੈਂ ਤਾਂ ਆਪਾਂ ਨਾ ਜਾਣਾ ਹੁਣ ਠੀਕ ਹੈ ਮੈਂ ਤੁਹਾਨੂੰ ਲੈ ਕੇ ਪ੍ਰਾਣੀ ਮੇਰੀ ਗੱਲ ਸੁ ਇੱਕ ਗੱਲ ਸੁਣ ਲੈ ਮੇਰੀ ਇੱਧਰ ਤੇ ਤੂੰ ਬੜੀ ਘਟੀਆ ਗੱਲ ਆਖੀ ਐ ਵੀ ਮੈਂ ਆਪਦਾ ਪਰਿਵਾਰ ਵੀ ਵੇਖਣਾ ਆ ਜਿਹਨੇ ਜੰਮ ਕੇ ਐਡਾ ਕੀਤਾ ਨੌਹਾਂ ਦੇ ਵਿੱਚ ਗੂਹ ਨਹੀਂ ਨਿਕਲਦਾ ساری ਉਮਰ ਮਾਪਿਆਂ ਦੋ ਉਹ ਤੈਨੂੰ ਜ਼ਰੂਰੀ ਨਹੀਂ ਆ ਤੇਰੀ ਘਰ ਵਾਲੀ ਖੜੀ ਐ ਵੇਖ 32 ਲਖਣੀ ਕਿਹੋ ਜੀ ਮਤ ਲੈ ਕੇ ਆਈ ਐ ਪਤਾ ਨਹੀਂ ਕਿਹੋ ਜੇ ਮਾਹੌਲ ਚ ਪਾਲੀ ਹੋਊਗੀ ਮਾਪਿਆਂ ਨੇ ਕਿਹੋ ਜੇ ਹਿਸਾਬ ਨਾਲ ਪਾਲਿਆ ਇਹਨੂੰ ਠੀਕ ਐ ਇਹ ਮੋਸਕਾ ਹੁੰਦਾ ਉਹਦੇ ਚਮੜੀ ਦੇ ਵਿੱਚੋਂ ਮੋਸਕਾ ਹੁੰਦਾ ਵੀ ਕੱਪੜਿਆਂ ਚੋਂ ਕਿ ਨਹਾਉਂਦੀ ਨਹੀਂ ਆ ਕੀ ਦੱਸਿਆ ਬਾਈ ਜੀ ਹੋਰਾਂ ਨੇ ਹੋਣੇ ਦੱਸਿਆ ਨਾ ਵੀ ਦੋ ਵਾਰ ਹੀ ਨਹਾਉਂਦੀ ਐ ਜਦੋਂ ਕਹਿੰਦੇ ਉਦੋਂ ਨਹਾ ਲ ਜਿਸ ਦਿਨ ਤੁਹਾਡੇ ਘਰੋਂ ਆਈਏ ਤੇ ਆਹ ਕੱਪੜੇ ਦੇਖ ਲਓ ਅੱਜ ਹਾਲਾਤ ਵੇਖ ਲਓ ਜਿਸ ਦਿਨ ਲੱਗਦਾ ਨਹੀਂ ਸੀ ਵੀ ਇਹ ਇਹੋ ਜੇ ਕਰਦੀ ਹੋਊਗੀ ਅੱਛਾ ਜੀ ਇਹੋ ਜੇ ਅੱਜ ਪਹਿਰਾਵਾ ਲੱਗਦਾ ਉਦੋਂ ਤਾਂ ਲੱਗਦਾ ਸੀ ਇਹ ਕਿ ਕੋਈ ਮੰਗਣ ਮੰਗਣ ਵਾਲੀ ਕਰਦਾ ਤਾਂ ਪਹਿ ਲੱਗਦਾ ਸੀ ਹਾਂ ਅੱਛਾ ਪਰ ਉਹ ਰੋਂਦੀ ਜਾਂਦੀ ਸੀ ਮੈਂ ਤਾਂ ਉਹਦੇ ਕਰਕੇ ਅਸੀਂ ਰੁਕ ਲਿਆ ਆਹ ਦੇਖ ਲਓ ਤੋਤੇ ਕੱਪੜੇ ਐ ਵਧੀਆ ਪੁੱਛੋ ਅੱਛਾ ਇਹ ਕੱਪੜੇ ਨਾਲ ਲਏ ਕਿ ਤੁਸੀਂ ਪੁਆਏ ਅਸੀਂ ਪੁਆਏ ਓਹੋ ਮਾਦਾ ਇਨਾਂ ਵੱਲੋਂ ਮੈਂ ਮਾਫ਼ੀ ਚਾਹੁੰਣਾ ਕਿਉਂਕਿ ਮੈਨੂੰ ਤਾਂ ਸਾਰੇ ਪਿੰਡ ਦੀ ਫਿਕਰ ਹੈ ਠੀਕ ਹੈ ਤੂੰ ਚੱਲਣਾ ਮੇਰੇ ਨਾਲ ਜੇ ਅੱਜ ਤੋਂ ਬਾਅਦ ਕੁਝ ਹੋਇਆ ਨਾ ਤੇ ਮੈਂ ਤੈਨੂੰ ਦੱਸੂਗਾ ਵੀ ਇਹ ਘਰੇ ਉੱਠੋ ਸਰਪੰਚ ਸਾਹਿਬ ਇਹ ਤਾਂ ਕੁਝ ਵੀ ਨਹੀਂ ਇਹ ਤਾਂ 12 12 ਪਰਿਵਾਰ ਤਾਂ ਅਸੀਂ ਇਹੋ ਜੇ ਬੰਦੇ ਅਸੀਂ ਵਾਪਸ ਭੇਜ ਚੁੱਕੇ ਹਾਂ ਜਿਹੜੇ ਘਰਾਂ 'ਚ ਵਾਪਸ ਜਾ ਕੇ ਉਹਨਾਂ ਦੀ ਪੁੱਛਗਿੱਛ ਸ਼ੁਰੂ ਹੋ ਗਈ ਆ ਤੁਹਾਡੇ ਕੋਲ ਆਉਣ ਤੋਂ ਬਾਅਦ ਹਾਂ ਅੱਛਾ ਜੀ ਜਿਹੜੇ ਬਿਲਕੁਲ ਸਮਝਾ ਕੇ ਜਾ ਕੇ ਜਾਂ ਉਹਨਾਂ ਨੂੰ ਦੱਸ ਕੇ ਵੀ ਭਾਈ ਆ ਹਾਲ ਨਾ ਕਰੋ ਮਗਰੋਂ 2-2 4-4 ਲੱਖ ਭੋਗਾਂ ਤੇ ਲਾਓਗੇ ਹਾਂ ਅੱਜ 10 ਵੀ ਹਜ਼ਾਰ ਇਹਨਾਂ ਅੱਛਾ ਮਤਲਬ ਤੁਹਾਡੇ ਕੋਲੋਂ ਉਹੇ ਜਿਹੇ ਪਰਿਵਾਰ ਹੈਗੇ ਜਿਹੜੇ ਆਪਦੇ ਬਜ਼ੁਰਗਾਂ ਨੂੰ ਵਾਪਸ ਲੈਣ 32% ਹੋ ਜਾ ਚੁੱਕੇ ਆ ਵਾਪਸ ਹੁਣ ਤੱਕ ਜਿੰਨ 12 ਤਾਂ ਉਹ ਹੈ ਜਿਨ੍ਹਾਂ ਦੇ ਕੇਅਰ ਟੇਕਰ ਵਾਪਸ ਜਿਨ੍ਹਾਂ ਨੂੰ ਸਮਝ ਆ ਗਈ ਵੀ ਸਾਡਾ ਮਾਂ-ਬਾਪ ਹੀ ਸਾਰਾ ਕੁਝ ਹੈ ਅਸੀਂ ਸਾਹਮਣਾ ਹੈ ਅਸੀਂ ਸਾਹਮਣਾ ਹੈ ਅੱਛਾ ਜੀ ਤੇ ਜੇ ਇਹਨਾਂ ਨੂੰ ਵੀ ਅਕਲ ਆਉਂਦੀ ਹੈ ਤਾਂ ਇਹ ਜ਼ਰੂਰ ਇਹਨਾਂ ਨੂੰ ਚਾਹੀਦਾ ਹੈ ਦੇਖੋ ਜੀ ਇਹਨਾਂ ਨੂੰ ਅਕਲ ਜੇ ਇਹਨਾਂ ਨੂੰ ਅਕਲ ਨਾ ਆਈ ਇਹਨਾਂ ਨੂੰ ਤਾਂ ਮੈਂ ਉਹਦਾ ਬੁਢਾਪਾ ਪੈਨਸ਼ਨ ਲੱਗੀ ਉਹਦੇ ਤੱਕ ਮਤਲਬ ਹੋਊਗਾ ਨਹੀਂ ਇੱਕ ਤਰੀਕ ਨੇੜੇ ਵੀ ਆਪ ਕਹਿੰਦੀ ਹੈ ਵੀ ਮੈਨੂੰ ਮੇਰੇ ਮੇਰੇ ਦਾ ਪਤਾ ਨਹੀਂ ਮੇਰੇ ਆਪਦਾ ਨੰਬਰ ਬਾਈ ਬੈਠੇ ਹੈ ਬੁਢਾਪਾ ਪੈਨਸ਼ਨ ਵੀ ਕਢ ਲੈਂਦੇ ਸਾਰਾ ਕੁਝ ਕਢ ਲੈਂਦੇ ਜੀ ਉਹ ਥੋੜਾ ਬੇੜਾ ਕੋਈ ਥੋੜਾ ਸਾਡੇ ਕੋਲ ਅੰਦਰ ਬੈਠੀ ਹੈ ਇੱਕ ਬਜ਼ੁਰਗ ਲੱਤ ਕੱਟੀ ਵੀ ਹੈ ਜੀ ਉਹਦਾ ਭਰਾ ਆਉਂਦਾ ਪੈਨਸ਼ਨ ਕਢਾ ਕੇ ਛੱਡ ਜਾਂਦਾ ਫਿਰ ਓਏ ਹੋਏ ਆ ਸੁਣ ਲੋ ਏ ਆ ਸੁਣ ਲੋ ਤੁਸੀਂ ਮਾੜੀ ਮੋਟੀ ਤੁਹ ਤੁਹਾਡੇ ਪਿੰਡਿਆਂ 'ਚੋਂ ਮੁਸ਼ਕ ਨਹੀਂ ਮਾਰਨਾ ਤੁਹਾਡੇ ਲੀੜਿਆਂ 'ਚੋਂ ਮੁਸ਼ਕ ਨਹੀਂ ਮਾਰਨਾ ਹੋ ਸਕਦਾ ਲਤਬਾਂ ਕੋਈ ਖੜਜੇ ਹੋ ਸਕਦਾ ਮੰਜੇ 'ਚ ਪੈ ਜਾਓ ਤੁਸੀਂ ਮੰਜੇ 'ਚ ਖੱਗੋ ਫਿਰ ਤੁਸੀਂ ਕੀ ਆਸ ਰੱਖਦੇ ਵੀ ਤੁਹਾਡੇ ਜਿਹੜਾ ਮੁੰਡਾ ਤੇ ਕੁੜੀ ਜਮੇ ਤੁਹਾਨੂੰ ਸਾਂਭ ਲੈਣਗੇ ਗਲਤੀ ਹੋ ਗਈ ਕੱਲ ਨੂੰ ਥੋੜੀ ਨੂੰ ਆਉਣੀ ਆ ਨਾ ਥੋੜੀ ਨੂੰ ਉਹਨੇ ਮੁੜ ਕੇ ਥੋੜੀ ਕੁੜੀ ਨੂੰ ਨਾ ਵੜਨ ਦਿੱਤਾ ਜਵਾਨ ਤਾਂ ਉਹਨਾਂ ਨੇ ਵੀ ਹੋਣਾ ਨਾ ਫੇਰ ਕਿਹੜੇ ਪਾਸੇ ਜਾਓਗੇ ਤੁਸੀਂ ਤੁੱਕੇ ਕਾफी ਮਾਫੀ ਹੈ ਘਰ ਜਾ ਕੇ ਫੇਰ ਉਹੀ ਕੁਝ ਕਰੀ ਤਾਦੀ ਮਾਫੀ ਹੈ ਜੀ ਤੁਹਾਡੀ ਤੁਸੀਂ ਤੁਸੀਂ ਉਹਨਾਂ ਤੋਂ ਮੰਗੋ ਇਹਨਾਂ ਤੋਂ ਥੋੜਾ ਬਾਕੀ ਉਹ ਮੈਂ ਮਾਫ ਕਰਦੀ ਆ ਤਾਂ ਤੁਸੀਂ ਤੁਸੀਂ ਕਾਨੂੰ ਦੇਖਣਾ ਜੇ ਤਾਂ ਮਾ ਮਾਂ ਵਾਂਗੂ ਸਾਂਭ ਸਕਦੇ ਹੋ ਜੇ ਲੈਣ ਮੈਂ ਖੁੰਡੇ ਮਾਰ ਕੇ ਕਰਦਾ ਤੇ ਮਰੀ ਦੇ ਮੂੰਹ ਮੇਰੇ ਕਿਉਂ ਲਾਉਂਗੇ ਕਿਉਂਕਿ ਤੋ ਸੋੜਿਆ ਆਪ ਦੇ ਰਿਸ਼ਤੇ ਬਿਨਾ ਹੁੰਦਾ ਮਾਤਾ ਕੋਈ ਨਹੀਂ ਨੀ ਲੈ ਕੇ ਨਹੀਂ ਸਭ ਪੰਜਾਹ ਤੁਸੀਂ ਉਹਦੇ ਮੈਨੂੰ ਘਰੇ ਸਾਡੇ ਗਏ ਸੀ ਨਾ ਮੈਨੂੰ ਫੇਰ ਕਰਦਾ ਠੁੱਡੇ ਮਾਰ ਮਾਤਾ ਉਹਦੇ ਮੈਨੂੰ ਲੱਗਿਆ ਸੀ ਕਿ ਮਾੜਾ ਮੋਟਾ ਥੋੜਾ ਕਲੇਸ਼ ਆ ਹੁਣ ਪਤਾ ਲੱਗਿਆ ਵੀ ਚਾਰ ਦਿਨ ਜਿਉਂਦੇ ਵਸਦੇ ਰੋ ਭਰਾਵਾ ਤੁਸੀਂ ਚਲੋ ਸਾਡਾ ਨਹੀਂ ਕੋਈ ਨਹੀਂ ਸਾਡਾ ਨਹੀਂ ਸਾਡਾ ਫਰਜ਼ ਹੈ ਨਹੀਂ ਨਹੀਂ ਤੁਹਾਡਾ ਬਹੁਤ ਧੰਨਵਾਦ ਅਸੀਂ ਤਾਂ ਫੇਰ ਕਹਿੰਦੇ ਆ ਵੀ ਜੇ ਫੇਰ ਮਾਤਾ ਤੈਨੂੰ ਕੋਈ ਨਾ ਸੰਭੇਦਾ ਸਾਡੇ ਕੋਲ ਫੇਰ ਕੁੱਲੇ ਦਰਵਾਜ਼ੇ ਆ ਜਦੋਂ ਮਰਜ਼ੀ ਕੁੱਲੇ ਹੈਨਾ ਪਰ ਜੇ ਇਹਨਾਂ ਨੂੰ ਸਬਕ ਨਾ ਮਿਲਿਆ ਤਾਂ ਮੈਨੂੰ ਲੱਗਦਾ ਵੀ ਇਹਨਾਂ ਨੂੰ ਸਬਕ ਦੇਣਾ ਚਾਹੀਦਾ ਹੈ ਇਹਨਾਂ ਨੂੰ ਜਗ ਜਹਰ ਕਰਨਾ ਚਾਹੀਦਾ ਲੋਕ ਇਹਨੂੰ ਪਿੰਡ ਵਾਲੇ ਵੀ ਜੇ ਕੱਲ ਨੂੰ ਮਾਤਾ ਹੀ ਦੁਬਾਰਾ ਇੱਕ ਸ਼ਰਧੇ ਹਨ ਪਿੰਡ ਵਾਲਿਆਂ ਨੂੰ ਭਾਵੇਂ ਕਹਿ ਕੇ 10 ਬੰਦਿਆਂ ਨੂੰ ਸਰਪੰਚ ਸਾਹਿਬ ਨੂੰ ਕਹਿੰਦਾ ਮੈਂ ਵੀ ਇਹਨਾਂ ਨੂੰ ਇਹਨਾਂ ਨੂੰ ਪਿੰਡ ਚ ਬੇਦਖਲ ਕਰ ਦਿਓ ਨਹੀਂ ਨਹੀਂ ਕਰਾਂਗੇ ਜੇ ਮੈਂ ਕਾਰਵਾਈ ਪਾਉਂਗੇ ਇਹੋ ਜੇ ਜੇ ਇਹੋ ਜੇ ਪਰਿਵਾਰ ਮੇਰੇ ਪਿੰਡ ਚ ਹੋਣਗੇ ਨਾ ਜੋ ਤੱਕ ਮੇਰੀ ਸਰਪੰਚੀ ਹੈ ਤਾਂ ਮੈਂ ਬਖਸ਼ਦਾ ਨਹੀਂ ਇਹਨਾਂ ਲੋਕਾਂ ਨੂੰ ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਵੀ ਕੁੜੀ ਨੂੰ ਵਿਚਾਰੀਆਂ ਦੀ ਮੇਰੀ ਨੂੰ ਨਹੀਂ ਘਰੇ ਵੜਨ ਦਿੰਦੀ ਨੋ ਮੇਰੀ ਠੀਕ ਹੈ ਕੁੜੀ ਕੋਲ ਜਾ ਆਧਾਰ ਕਾਰਡ ਵਾਲੀ ਵਾਸਤੇ ਚੜ ਜਾ ਕਰਾਇਆ ਵੀ ਹੈ ਨਹੀਂ ਦੇ ਇਹਨੂੰ ਯਾਰ ਹੱਦ ਹੋ ਗਈ ਗਾਂ ਆਧਾਰ ਕਾਰਡ ਵਾਲੀ ਨਾ ਮਿਲੇ ਫੇਰ ਮਾਂ ਦਾ ਕਿੱਧਰ ਨੂੰ ਜਾਊਗੀ ਜੇ 10 ਰੁਪਏ ਤੁਹਾਡਾ ਬਹੁਤ ਧੰ ਜਿਹੜੇ ਪਤਾ ਨਹੀਂ ਕਿੰਨੇ 20-20 ਪਰਿਵਾਰ 30-30 ਪਰਿਵਾਰ 50-50 ਪਰਿਵਾਰ ਤੇ ਬਹੁਤ ਥਾਂ ਮਤੇ 100-100 2-200 ਪਰਿਵਾਰ ਜਿਹੜੇ ਬਜ਼ੁਰਗ ਜਿਹੜੇ ਬੱਚੇ ਅਨਾਥ ਜਿਹੜੀਆਂ ਵਿਧਵਾ ਔਰਤਾਂ ਉਹਨਾਂ ਨੂੰ ਸਾਹਮਣੇ ਦੇਖੋ ਇਹਨਾਂ ਦੇ ਕਿਹੜਾ ਘਰ ਪਰਿਵਾਰ ਨਹੀਂ ਗੇ ਇੱਕ ਇਹਨਾਂ ਨੂੰ ਵੇਖੋ ਆ ਖੜੀ ਲਿਸ਼ਕੀ ਪੁਸ਼ਕੀ ਇੱਕ ਇਹਨਾਂ ਨੂੰ ਵੇਖੋ ਆ ਖੜਾ ਪੁੱਤ ਨੀਵੀਂ ਪਾਈ ਹੁਣ ਅੱਖਾਂ ਨੀਵੀਆਂ ਹੁੰਦੀਆਂ ਨੇ ਦੇਖੋ ਇੱਕ ਆ ਖੜੇ ਜਿਨ੍ਹਾਂ ਨੇ ਆ ਮਾਂ ਜਿਹੜੀ ਰੱਬ ਵਰਗੀ ਮਾਂ ਜਿਹੜੀ ਆ ਨਾ 4 ਦਿਨ ਹੋ ਗਏ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੀ ਮਾਂ ਗਈ ਕਿੱਥੇ ਆ ਮਾਤਾ ਮੈਂ ਤੁਹਾਨੂੰ ਆਪਦੀ ਇਕ ਨਾ ਪਾ ਫਰੂਟ ਲੈ ਕੇ ਆਏ ਸੀਗੇ ਠੀਕ ਹੈ ਹਾਂ ਗੱਡੀ 'ਚ ਰਹਿ ਗਏ ਜੀ ਹਾਂ ਹਾਂ ਲਿਆਓ ਹਾਂ ਲਿਆਓ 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 ਫਰੂਟ ਅਸੀਂ ਨਾ ਜੀ ਬੱਸ ਬਹੁਤ ਮਿਹਰਬਾਨੀ ਜੀ ਭੇਟਾ ਸਵਕਾਰ ਕਰਿਓ ਦੇਖੋ ਆ ਸਾਡੇ ਦਾ ਨਾ ਅਸੀਂ ਪੈਸਾ ਲੈਣੇ ਆ ਜੀ ਕਿੱਥੋਂ ਨਾ ਅਸੀਂ ਪਰਚੀ ਕੱਟਦੇ ਆ ਨਾ ਸਾਡਾ ਕੋਈ ਟੈਂਪੂ ਚੱਲਦਾ ਨਾ ਕੁਝ ਹੋਰ ਇੱਥੇ ਨਾ ਪਿੱਛੇ ਤੁਸੀਂ ਆ ਪਿਛਲਾ ਦਿਖਾਇਓ ਆ ਸਾਰਾ ਜਿਹੜਾ ਆਸ਼ਰਮ ਬਣਾਇਆ ਨਾ ਜਿਹੜਾ ਸੱਚਾ ਸੌਦਾ ਪ੍ਰੇਮੀਆਂ ਨੇ ਪਿਛਲੇ 1 ਸਾਲ ਹੋਣ ਵਾਲਾ ਹੈ ਜੀ 1 ਸਾਲ ਜਿਹਨਾਂ ਨੇ ਸਾਰੇ ਬੂਟੇ ਲਾ ਕੇ ਰੋਜ਼ ਕੇਅਰ ਕਰਦੇ ਆ ਮਤਲਬ ਅਸੀਂ ਉਹਨਾਂ ਦਾ ਧੰਨਵਾਦੀ ਆ ਵੀ ਅਗਲੇ 3 ਸਾਲਾਂ ਚ ਇੱਥੇ ਬਹੁਤ ਵਧੀਆ ਜੰਗਲ ਬਣਾਉਣਾ ਚਲੋ ਇੰਨੇ ਪੰਛੀ ਆਉਣ ਲੱਗੇ ਇੰਨਾ ਕੁਝ ਆਉਣ ਲੱਗੇ ਸਾਨੂੰ ਸਾਡੀ ਤਾਂ ਰੂਹ ਖੁਸ਼ ਹੁੰਦੀ ਇੱਥੇ ਆ ਕੇ ਪਰ ਅਸੀਂ ਜਦੋਂ ਪਰਿਵਾਰ ਚ ਇਹੋ ਜਿਹਾ ਕੋਈ ਜੀ ਆਉਂਦਾ ਉਦੋਂ ਸਾਡਾ ਮਨ ਬਹੁਤ ਦੁਖਦਾ ਜੀ ਲਓ ਮੈਂਬਰ ਸਾਹਿਬ ਬਹੁਤ ਥੋੜਾ ਧੰਨਵਾਦ ਹੈ ਮਾਤਾ ਜੀ ਆਪਦੇ ਹੱਥਾਂ ਨਾਲ ਨਾ ਜੇ ਤੁਸੀਂ ਵੰਡਦੇ ਹੋ ਜੀ ਨਹੀਂ ਨਹੀਂ ਬਸ ਤੁਸੀਂ ਵੰਡ ਦਿਓ ਕੋਈ ਗੱਲ ਨਹੀਂ ਜੇ ਮਾਤਾ ਜੀ ਆਪਣੇ ਹੱਥਾਂ ਨਾਲ ਤੁਸੀਂ ਕਰੋ ਦਾਨ ਠੀਕ ਥੋੜਾ ਬਹੁਤ ਧੰਨਵਾਦ ਹੈ ਜੀ ਤੁਸੀਂ ਜਾਨ ਬਚਾਲੀ ਜੇ ਕਿਤੇ ਗਾਂ ਲੰਗ ਜਾਂਦੀ ਨਹਿਰ ਸੂਏ ਜਿੱ ਡਿੱਗ ਪੈਂਦੀ ਤਾਂ ਇਹਨਾਂ ਕੰਜਰਾਂ ਨੇ ਔਰ ਸਭ ਕੁਝ ਲੈ ਸਕਦੇ ਆ ਦੁਨੀਆਂ 'ਚ ਮਾਪੇ ਨੂੰ ਲੱਗਦਾ ਜੀ ਇਹ ਨਹੀਂ ਦੁਆਰਾ ਮਿਲਦੇ ਇਹ ਜਦੋਂ ਫੋਟੋ ਚਲੇ ਗਏ ਨਾ ਉਦੋਂ ਇਹ ਤੇ ਹਾਰ-ਪਾ ਆ ਕੇ ਰੋਂਗੇ ਆ ਫੇਰ ਕੀ ਫਾਇਦਾ ਜੀ ਫੇਰ ਮੁੜ ਕੇ ਵੱਡੇ ਕਰ-ਕਰ ਬਖਾਉਂਦੇ ਆ ਫੇਰ ਕਹਿੰਦੇ ਲਓ ਜੀ ਗੁਲਾਬ ਜਾਮਣਾ ਬਣਾਤੀਆਂ ਲਓ ਜੀ ਜਲੇਬੀਆਂ ਬਣਾਤੀਆਂ ਲਓ ਜੀ ਲੰਗਰ ਫੇਰ ਫਿਰ ਕੰਮ ਵੀ ਲੱਭਦੇ ਆ ਫਿਰ ਗਾਂ ਵੀ ਲੱਭਦੇ ਆ ਗੁੱਤਾ ਵੀ ਲੱਭਦੇ ਆ ਵੀ ਉਹਨਾਂ ਨੂੰ ਉਹਦੇ ਰੂਪ ਚ ਆਊਗਾ ਹਾਂ ਸਹੀ ਹੈ ਆਪ ਕਿੰਨੀ ਸੋਹਣੀ ਗੱਲ ਓੜਾ ਸਾਹਬ ਨੇ ਉਹ ਕਹਿੰਦੇ ਮੁੜ ਕੇ ਕੰਮ ਵੀ ਲੱਭਦੇ ਆ ਮੁੜ ਕੇ ਗਾਂ ਵੀ ਲੱਭਦੇ ਆ ਵੀ ਗਾਂ ਨੂੰ ਵੀ ਦੇ ਦਿਓ ਪੇੜਾ ਤੇ ਅੱਜ ਮਾਂ ਨਹੀਂ ਸੰਭਾਲੀ ਜਾਂਦੀ ਸਹੀ ਗੱਲ ਹੈ ਜੀ ਮਾਂ ਤਾਂ ਮ ਦੀ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਤੁਹਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਰਲੀਆਂ ਆਈਆਂ ਸასიਖਾਲ ਤੇ ਜੀ ਅਸੀਂ ਗੱਲ ਕਰੀਏ ਸਾਨੂੰ ਡੇੜਾ ਜਲਾਲ ਤੋਂ ਅੱਖਾਂ ਵਾਸਤੇ ਉਹ ਕਹਿੰਦੇ ਜਦੋਂ ਮਰਜੀ ਬੰਦਾ ਭੇਜ ਦਿਓ ਅਸੀਂ ਉਹ ਵੀ ਕਰਦੇ ਹਾਂ ਨਹੀਂ ਨਹੀਂ ਆਪਾਂ ਸਾਰੇ ਸਭੀ ਬਹੁਤ ਵਧੀਆ ਸੇਵਾ ਹੈ ਬਹੁਤ ਵੱਡੇ ਪੁੰਨ ਕਟ ਰਹੇ ਹੋ ਆ ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਆਜੋ ਮਾਤਾ ਠੀਕ ਹੈ ਰੋੜਾ ਜੀ ਬਹੁਤ ਤੁਹਾਡਾ ਧੰਨਵਾਦ ਮਾਤਾ ਦੇ ਬਹਾਨੇ ਨਾਲ ਮੇਰਾ ਆ ਗਿਆ ਤੁਹਾਡੇ ਕੋਲ ਹਾਂਜੀ ਹਾਂਜੀ ਕਦੇ ਸਾਡੀ ਕੋਚਰ ਸਾਹਿਬ ਕਦੇ ਸਾਡੀ ਸੇਵਾ ਦੀ ਕਿਤੇ ਤੁਹਾਨੂੰ ਲੱਗੇ ਨਾ ਤਾਂ ਹਾਜ਼ਰ ਹਾਂ ਜੀ ਨਹੀਂ ਬਹੁਤ ਤੁਹਾਡਾ ਧੰਨਵਾਦ ਹੈ ਜੀ ਜਿਹੜੇ ਇੰਨੀ ਵੱਡੀ ਸੇਵਾ ਕਰ ਰਹੇ ਹੋ ਨਾ ਪ੍ਰਮਾਤਮਾ ਤੁਹਾਡੀ ਪਤਾਲ ਚਾਹ ਤੁਸੀ ਜੇ ਮਾਂ ਮਾਫ ਕਰਦੀ ਹੈ ਤਾਂ ਸਾਡੇ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ ਬਾਕੀ ਤੁਹਾਡੀ ਮਰਜ਼ੀ ਹੈ ਜੇ ਇਹ ਰੁਸ ਗਈ ਨਾ ਤਾਂ ਤੁਹਾਡੀ ਜ਼ਿੰਦਗੀ 'ਚ ਕਦੇ ਖੁਸ਼ੀ ਨਹੀਂ ਆ ਸਕਦੀ ਬਸ ਇਹ ਧਿਆਨ ਰੱਖਿਆ ਜਾਗੇ ਤੋਂ ਬਿਲਕੁਲ ਸਹੀ ਬਹੁਤ ਧੰਨਵਾਦ ਜੀ ਠੀਕ ਹੈ ਬਹੁਤ ਧੰਨਵਾਦ